ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆ ਇਹ ਬੀਤੀ ਰਾਤ ਜਿਹੜੀ ਗੋਲੀ ਚੱਲਣ ਦੀ ਘਟਨਾ ਵਾਪਰੀ ਹੈ ਉਹਦੇ ਸੰਬੰਧ ਦੇ ਵਿੱਚ ਸਾਰੀ ਸੱਦੀ ਗਈ ਹੈ ਕਿਉਂਕਿ ਬਹੁਤ ਸਾਰੇ ਦੂਰੋ ਦਰਾਡੇ ਉਹ ਜਿਹੜੇ ਵੀ ਜਾਣਕਾਰ ਸੱਜਣ ਸੀ ਉਹਨਾਂ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਜਿਨ੍ਹਾਂ ਨੂੰ ਪਤਾ ਲੱਗਦਾ ਸੀਗਾ ਉਹ ਸਾਰੇ ਪੁੱਛਦੇ ਸੀ ਕਿ ਘਟਨਾ ਕੀ ਆ ਇਹਦੇ ਬਾਰੇ ਦੱਸੋ ਤੇ ਕਿਉਂਕਿ ਇਸ਼ੂ ਬਹੁਤ ਸੈਂਸਿਟਿਵ ਆ ਪੰਜਾਬ ਦੇ ਮਾਹੌਲ ਦੇ ਨਾਲ ਜੁੜਿਆ ਹੋਇਆ ਆ ਗੱਲ ਸਿਰਫ ਸਾਡੇ ਉੱਤੇ ਗੋਲੀ ਚੱਲਣ ਦੀ ਨਹੀਂ ਆ ਬਹੁਤ ਸੀਰੀਅਸ ਹੋਣ ਦੇ ਕਰਕੇ ਅਸੀਂ ਚਾਹੁੰਦੇ ਆ ਕਿ ਇਹ ਜਿਹੜੀ ਗੱਲ ਆ ਇਹਦਾ ਪਤਾ ਸਾਰੀ ਦੁਨੀਆ ਵਿੱਚ ਲੱਗਣਾ ਚਾਹੀਦਾ ਇਹ ਗੱਲ ਜਗਜਗਰ ਹੋਣੀ ਚਾਹੀਦੀ ਆ ਆਪਾਂ ਇਹਨੂੰ ਦੁਨੀਆ ਤੱਕ ਲੈ ਕੇ ਚਾਹੀਏ ਸਾਰੀ ਗੱਲ ਨੂੰ ਇਸ ਕਰਕੇ ਜਿਹੜੀ ਇਹ ਪ੍ਰੈਸ ਕਾਨਫਰੰਸ ਆ ਰੱਖੀ ਗਈ ਆ ਉਹ ਘਟਨਾ ਕੱਲ ਦੀ ਕੀ ਸੀ ਕਿਦਾਂ ਹੋਈ ਉਹਦੀ ਮੈਂ ਥੋੜੀ ਇੱਕ ਬਰੀਫ ਇਨਫਾਰਮੇਸ਼ਨ ਤੁਹਾਨੂੰ ਦੇ ਦੇਣਾ ਉਸ ਤੋਂ ਬਾਅਦ ਚ ਜਿਹੜੇ ਤੁਹਾਡੇ ਸਵਾਲ ਜਵਾਬ ਹੈਗੇ ਆਪਾਂ ਉਹ ਲੈ ਲਾਂਗੇ ਕੱਲ ਅਸੀਂ ਸਾਡਾ ਇੱਕ ਰੈਸਟੋਰੈਂਟ ਹੈ ਮਾਡਰ ਟਾਊਨ ਦੇ ਵਿੱਚ ਸਲਾਦ ਮਾਸਟਰ ਉੱਥੇ ਅਸੀਂ ਕੰਮ ਕਰਦੇ ਹਾਂ ਉੱਥੋਂ ਰਾਤ ਨੂੰ ਉਹਦੀ ਕਲੋਜ਼ਿੰਗ ਤੋਂ ਬਾਅਦ ਚ ਜਦੋਂ ਅਸੀਂ ਨਿਕਲੇ ਆਂ ਤੇ ਰੁਟੀਨ ਦੀ ਤਰ੍ਹਾਂ ਕਿਉਂਕਿ ਮੇਰਾ ਘਰ ਕਰਤਾਰਪੁਰ ਹੈ ਤਾਂ ਮੈਂ ਉੱਧਰ ਜਾਣਾ ਸੀਗਾ ਤੇ ਮੇਰੇ ਸਾਥੀ ਨਾਲ ਜਸਵੰਤ ਸਿੰਘ ਜੀ ਮੇਰੇ ਨਾਲ ਸੀ ਉਹਨਾਂ ਨੇ ਇੱਕ ਸਾਡੀ ਬ੍ਰਾਂਚ ਦੁਆਬਾ ਚੌਂਕ ਚਾ ਉਹਨਾਂ ਨੇ ਉੱਥੇ ਮੈਂ ਉਹਨਾਂ ਨੂੰ ਉੱਥੇ ਡ੍ਰੌਪ ਕਰਨਾ ਸੀ ਜਦੋਂ ਅਸੀਂ ਇੱਥੋਂ ਨਿਕਲੇ ਆ ਤੇ ਕਿਉਂਕਿ ਸ਼ਹਿਰ ਦੇ ਵਿੱਚ ਦੀ ਜਾਣਾ ਸੀ ਜਿੱਥੇ ਰੇਲਵੇ ਸਟੇਸ਼ਨ ਦਾ ਆਊਟਰ ਗੇਟ ਆ ਉਸ ਗੇਟ ਦੇ ਲੱਗੇ ਆਸੇ ਪਾਸੇ ਉਹ ਚਾਹ ਪਰੌਠਿਆਂ ਦੀਆਂ ਦੁਕਾਨਾਂ ਤੇ ਉਹ ਜਿਹੜੀ ਸੜਕ ਆ ਬਹੁਤ ਕੰਜਸਟਡ ਜਈ ਆ ਅਗਰ ਦੋ ਗੱਡੀਆਂ ਉੱਥੇ ਲੱਗ ਜਾਣ ਬਰਾਬਰ ਤੇ ਤੀਜੀ ਗੱਡੀ ਦਾ ਲੰਘਣਾ ਜਾਂ ਲੋਕਾਂ ਦਾ ਲੰਘਣਾ ਉੱਥੋਂ ਦੀ ਮੁਸ਼ਕਲ ਹੋ ਜਾਂਦਾ ਜਦੋਂ ਅਸੀਂ ਗਏ ਤਾਂ ਸਾਡੇ ਅੱਗੇ ਜਾਂਦਿਆਂ ਨੂੰ ਇੱਕ ਗੱਡੀ ਜਿਹੜੀ ਸੀਗੀ ਸੜਕ ਦੇ ਵਿੱਚ ਲਾ ਕੇ ਕੁਝ ਨੌਜਵਾਨ ਖੜੇ ਸੀ ਜਿਹਦੇ ਕਰਕੇ ਆਮ ਲੋਕ ਵੀ ਹੋਰ ਵੀ ਪਰੇਸ਼ਾਨ ਹੋ ਰਹੇ ਸੀ ਅਸੀਂ ਵੀ ਸਾਨੂੰ ਵੀ ਥੋੜੀ ਦੇ ਰੁਕਣਾ ਪਿਆ ਜਦੋਂ ਸਾਡੀ ਗੱਡੀ ਥੋੜੇ ਫਰਕ ਤੇ ਉਹਨਾਂ ਨਾਲ ਸੀਗੀ ਤੇ ਅਸੀਂ ਉਹਨਾਂ ਨੂੰ ਹਾਰਨ ਵੀ ਮਾਰੇ ਪਰ ਉਹਨਾਂ ਨੇ ਕੋਈ ਉਸ ਚੀਜ਼ ਦੇ ਬਾਦਰ ਨਹੀਂ ਕੀਤਾ ਕਿ ਬੰਦੇ ਹਾਰਨ ਮਾਰ ਰਹੇ ਆ ਲੋਕ ਪਰੇਸ਼ਾਨ ਹੋ ਰਹੇ ਆ ਉਹ ਆਪਣਾ ਗੱਡੀ ਦੇ ਵਿੱਚ ਇੰਜੋਏ ਕਰਦੇ ਜਾਈ ਤੇ ਲੋਕਾਂ ਨੂੰ ਜਿੱਦਾਂ ਜਿੱਦਾਂ ਰਾਹ ਮਿਲਦਾ ਸੀਗਾ ਤੇ ਉਹ ਆਪਣੀ ਕਨਵਿੰਸ ਲੈ ਕੇ ਉੱਥੋਂ ਦੀ ਨਿਕਲਦੇ ਪਏ ਸੀ ਸਾਨੂੰ ਵੀ ਜਦੋਂ ਸਪੇਸ ਮਿਲੀ ਅਸੀਂ ਉਹਨਾਂ ਦੇ ਕੋਲ ਦੀ ਨਿਕਲਣ ਲੱਗੇ ਤੇ ਮੈਂ ਦੇਖਿਆ ਕਿ ਉਹਨਾਂ ਦੀ ਜਿਹੜਾ ਕਾਰ ਦਾ ਡਰਾਈਵਰ ਸਾਈਡ ਦਾ ਸ਼ੀਸ਼ਾ ਆ ਉਹ ਡਾਊਨ ਆ ਤੇ ਮੈਂ ਸੋਚਿਆ ਕਿ ਮੈਂ ਵੀ ਆਪਣੀ ਗੱਡੀ ਦਾ ਸ਼ੀਸ਼ਾ ਡਾਊਨ ਕਰਕੇ ਉਹਨੂੰ ਬੇਨਤੀ ਕਰਾਂ ਕਿ ਵੀਰੇ ਲੋਕ ਪਰੇਸ਼ਾਨ ਹੋ ਰਹੇ ਆ ਇਹ ਕੋਈ ਪਾਰਕਿੰਗ ਦਾ ਏਰੀਆ ਤੇ ਹੈ ਨਹੀਂ ਤੂੰ ਆਪਣੀ ਗੱਡੀ ਜਿਹੜੀ ਹੈਗੀ ਆ ਨਾਲ ਹੀ ਅੱਗੇ ਪਾਰਕਿੰਗ ਹੈ ਤੇ ਪਾਰਕਿੰਗ ਚ ਲਾ ਲੈ ਤੇ ਮੈਂ ਇਦਾਂ ਹੀ ਕੀਤਾ ਮੈਂ ਉਹਨੂੰ ਕਿਹਾ ਵੀਰੇ ਕੋਈ ਪਰੇਸ਼ਾਨੀ ਹੋ ਰਹੀ ਲੋਕਾਂ ਨੂੰ ਤੁਸੀਂ ਆਪਣੀ ਗੱਡੀ ਪਾਰਕਿੰਗ ਚ ਲਾ ਲਓ ਤੇ ਉਹ ਕਹਿੰਦਾ ਬਾਬਾ ਇਹ ਤਾਂ ਗੱਡੀ ਇੱਥੇ ਇਦਾਂ ਰਹਿ ਜਿਹੜੇ ਮੇਰੇ ਸਾਥੀ ਸੀ ਉਹਨਾਂ ਨੂੰ ਕਹਾਂ ਪੀ ਇਹ ਬੰਦਿਆਂ ਦੇ ਹਾਲਾਤ ਗੱਲਬਾਤ ਕਰਨ ਵਾਲੇ ਨਹੀਂ ਹੈ ਤੇ ਆਪਾਂ ਇੱਥੋਂ ਚਲੀਏ ਤੇ ਅਸੀਂ ਆਪਣੀ ਗੱਡੀ ਅੱਗੇ ਕਰ ਲਈ ਹੈ ਤੇ ਮੈਂ ਆਪਣੇ ਸਾਥੀ ਨੂੰ ਕਹਾਂ ਮੈਂ ਕਿ ਇੱਕ ਵਾਰ ਇਹਨਾਂ ਦੇ ਗੱਡੀ ਦਾ ਨੰਬਰ ਨੋਟ ਕਰ ਲਓ ਪੀ ਆਪਣੇ ਕਿਤੇ ਕੰਮ ਆ ਸਕਦਾ ਤੇ ਉਹਨਾਂ ਨੇ ਤਾਂ ਸ਼ੀਸ਼ੇ ਦੇ ਵਿੱਚ ਦੀ ਜਦੋਂ ਗੱਡੀ ਦਾ ਨੰਬਰ ਨੋਟ ਕੀਤਾ ਤੇ ਅਸੀਂ ਮਾਹਰ ਮੇਰਾ ਖਿਆਲਿਆ ਬੀਟੀ ਫੋਟ ਅੱਗੇ ਗਏ ਹੋਵਾਂਗੇ ਤੇ ਉਹਨਾਂ ਨੇ ਪਿੱਛੋਂ ਗੱਡੀ ਲਿਆ ਕੇ ਦੁਬਾਰਾ ਫਿਰ ਸਾਡੀ ਗੱਡੀ ਦੇ ਅੱਗੇ ਲਿਆ ਕੇ ਖੜੀ ਕਰ ਦਿੱਤੀ ਤੇ ਗੱਡੀ ਚੋਂ ਨਿਕਲ ਕੇ ਸਾਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਔਰ ਉਸ ਉਸ ਦੌਰਾਨ ਜਦੋਂ ਉਹਨਾਂ ਨੇ ਸਾਡੀ ਗੱਡੀ ਰੋਕੀ ਆ ਅਸੀਂ ਗੱਡੀ ਦੇ ਵਿੱਚੋਂ ਜਿੱਦਾਂ ਹੀ ਬਾਹਰ ਨਿਕਲਿਆ ਤੇ ਉਹਨਾਂ ਨੇ ਸਾਡੇ ਤੇ ਫਾਇਰਿੰਗ ਕਰ ਦਿੱਤੀ ਪਹਿਲਾਂ ਲੈਫਟ ਸਾਈਡ ਤੇ ਜਸਵੰਤ ਸਿੰਘ ਹੁਣੀ ਸੀਗੇ ਉਹਨਾਂ ਵੱਲ ਉਹ ਜਿਹਦੇ ਹੱਥ 'ਚ ਅ ਅਸਲਾ ਸੀਗਾ ਉਹਨੇ ਫਾਇਰਿੰਗ ਕੀਤੀ ਬਾਅਦ 'ਚ ਮੇਰੀ ਸਾਈਡ ਤੇ ਆ ਕੇ ਮੇਰੇ ਤੇ ਉਹਨੇ ਫਾਇਰਿੰਗ ਕੀਤੀ ਕਿਉਂਕਿ ਅਸੀਂ ਗੱਡੀ 'ਚ ਸੀ ਕਰਕੇ ਸਾਡਾ ਬਚਾਅ ਹੋ ਗਿਆ ਗੱਡੀ ਦੀਆਂ ਟੋਰਾ ਨੇ ਸਾਨੂੰ ਇੱਕ ਤਰ੍ਹਾਂ ਦਾ ਕਵਰੇਜ ਤੇ ਥੋੜੀ ਜੀ ਦੇ ਦਿੱਤੀ ਤੇ ਉਹਦੇ ਕਰਕੇ ਕਿਉਂਕਿ ਗੱਡੀ ਸਾਡੀ ਸਟਾਰਟ ਹੀ ਖੜੀ ਸੀਗੀ ਤੇ ਅਸੀਂ ਬੜੀ ਹੁਸ਼ਿਆਰੀ ਨਾਲ ਜਲਦੀ ਨਾਲ ਆਪਣੇ ਆਪ ਨੂੰ ਉੱਥੋਂ ਸੇਫ ਕਰਨਾ ਬਿਹਤਰ ਸਮਝਿਆ ਮੈਂ ਆਪਣੇ ਸਾਥੀ ਨੂੰ ਕਾ ਕੇ ਤੂੰ ਫਟਾਫਟ ਗੱਡੀ ਦੇ ਵਿੱਚ ਵੜ ਜਿੱਦਾਂ ਹੀ ਉਹ ਗੱਡੀ 'ਚ ਵੜੇ ਤੇ ਅਸੀਂ ਗੇਅਰ ਪਾ ਕੇ ਗੱਡੀ ਉੱਥੋਂ ਕਿਉਂਕਿ ਸਾਡੇ ਸਾਈਡ ਤੇ ਥੋੜੀ ਜਿਹੀ ਸਪੇਸ ਸੀਗੀ ਅਸੀਂ ਸਾਈਡ ਥਾਣੀ ਗੱਡੀ ਕਰਕੇ ਤੇ ਭਜਾ ਕੇ ਗੱਡੀ ਆਪਣੀ ਲੈ ਗਏ ਅਗੇ ਤੇ ਉਸ ਤੋਂ ਬਾਅਦ 'ਚ ਇਹ ਜਿਹੜੀ ਸਾਰੀ ਘਟਨਾ ਸੀਗੀ ਅਸੀਂ 112 ਨੰਬਰ ਦੇ ਉੱਤੇ ਕਾਲ ਕਰਕੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈਗੀ ਤੇ ਉਹਨਾਂ ਦੀ ਫਿਰ ਟੀਮ ਨੇ ਸਾਡੇ ਨਾਲ ਸੰਪਰਕ ਕੀਤਾ ਸੀ ਦੁਬਾਰਾ ਥਾਣੇ ਆਏ ਹੈ ਥਾਣੇ ਆ ਕੇ ਫਿਰ ਅਸੀਂ ਜਿਹੜੀ ਇਹ ਸਾਰੀ ਵਾਰਦਾਤ ਹੈਗੀ ਆ ਉਹ ਐਸ ਐਚਓ ਸਾਹਿਬ ਨੂੰ ਉੱਥੇ ਮੌਕੇ ਤੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਨੂੰ ਸਾਰੀ ਗੱਲਬਾਤ ਦੱਸੀ ਤੇ ਉਹਦੀ ਜਿਹੜੀ ਹੈਗੀ ਆ ਉਹ ਕੰਪਲੀਟ ਉੱਥੇ ਦਰਜ ਕਰਾਈ ਤੇ ਉਹ ਐਫ ਆਈ ਆਰ ਕਟਵਾਈ ਹੈਗੀ ਆ ਇਹ ਸਾਰੀ ਕੱਲ ਦੀ ਘਟਨਾ ਦੋ ਗੋਲੀਆਂ ਜਿਹੜੀਆਂ ਕੱਲ ਉੱਥੇ ਚੱਲੀਆਂ ਹੈਗੀਆਂ ਤੋਂ ਇਹ ਜਿਹੜੇ ਸੈਂਸਿਟਿਵ ਹਾਲਾਤ ਪੰਜਾਬ ਦੇ ਬਣ ਰਹੇ ਆ ਅਸੀਂ ਇੱਕ ਜਥੇਬੰਦੀ ਨੂੰ ਵੀ ਰਿਪਰੈਜ਼ੈਂਟ ਕਰਦੇ ਆ ਸਮਾਜ ਦੇ ਵਿੱਚ ਵੈਸੇ ਵੀ ਵਿਚਰਦੇ ਆ ਤੇ ਬਹੁਤ ਸਾਰੀਆਂ ਚੀਜ਼ਾਂ ਤੋਂ ਅਸੀਂ ਅਵੇਅਰ ਵੀ ਰਹਿੰਨੇ ਆ ਸਵਾਲ ਇੱਥੇ ਖੜਾ ਹੁੰਦਾ ਵੀ ਜਿਹੜੀ ਜੇ ਅਸੀਂ ਵੀ ਆਪਣੇ ਆਪ ਨੂੰ ਇਸ ਕਦਰ ਇਹਨਾਂ ਸਿਚੁਏਸ਼ਨਸ ਨੂੰ ਫੇਸ ਕਰਦੇ ਆ ਤੇ ਜਿਹੜੀ ਆਮ ਜਨਤਾ ਆਮ ਲੋਕ ਆ ਉਹਨਾਂ ਦੇ ਹਾਲਾਤ ਕੀ ਬਣ ਗਏ ਪੰਜਾਬ ਦੇ ਇਹਨਾਂ ਹਾਲਾਤਾਂ ਦੇ ਉੱਤੇ ਚਰਚਾ ਦਾ ਹੋਣਾ ਲਾਜ਼ਮੀ ਆ ਸਾਨੂੰ ਇਦਾਂ ਲੱਗਦਾ ਇਸ ਕਰਕੇ ਸਾਰੀ ਇਸ ਜਿਹੜੀ ਪ੍ਰੈਸ ਕਾਨਫਰੰਸ ਆ ਉਹਦਾ ਸਦਨਾ ਅਸੀਂ ਜ਼ਰੂਰੀ ਸਮਝਦੇ ਆ ਬਾਬਾ ਜੀ ਜਿਹੜੀ ਥਾਂ ਦਾ ਤੁਸੀਂ ਜ਼ਿਕਰ ਕੀਤਾ ਉੱਥੇ ਆ ਖੜੀ ਹੋਈ ਤੇ ਉਹਦੇ ਸਾਹਮਣੇ ਹੀ ਥਾਲਾ ਹੈਗਾ ਕਿ ਕੋਈ ਪੁਲਿਸ ਪਰਸਨਲ ਉੱਥੇ ਮੌਜੂਦ ਨਹੀਂ ਸੀ ਜਾਂ ਕੋਈ ਆਇਆ ਹੋਵੇ ਗੋਲੀ ਚੱਲਣ ਤੋਂ ਬਾਅਦ ਜਦ ਤੱਕ ਅਸੀਂ ਉੱਥੇ ਰਹੇ ਹਾਂ ਸਾਡੇ ਸੰਪਰਕ 'ਚ ਕੋਈ ਨਹੀਂ ਆਇਆ ਅਸੀਂ ਉੱਥੋਂ ਨਿਕਲ ਕੇ ਇਨਫੈਕਟ ਉਸ ਤੋਂ ਅੱਗੇ ਜਾ ਕੇ ਅਸੀਂ ਜਦੋਂ ਦੁਆਬਾ ਚੌਂਕ ਦੇ ਵਿੱਚ ਜਾ ਕੇ 112 ਨੰਬਰ ਤੇ ਕਾਲ ਕੀਤੀ ਹੈ ਤੇ ਉੱਥੇ ਜਿਹੜੀ ਪੀਸੀਆਰ ਦੀ ਇੱਕ ਗੱਡੀ ਸੀ ਉਹਨਾਂ ਨੂੰ ਵੀ ਅਸੀਂ ਕਿਹਾ ਵੀ ਸਾਡੇ ਨਾਲ ਇਦਾਂ ਹੋਇਆ ਉਹ ਕਹਿੰਦੇ ਜੀ ਤੁਸੀਂ 112 ਤੇ ਕਾਲ ਕਰਤੀ ਅਸੀਂ ਕਿਹਾ ਜੀ ਹਾਂਜੀ ਉਹ ਕਹਿੰਦੇ ਜੀ ਪਿਓ ਸੰਪਰਕ ਕਰ ਲੈਣਗੇ ਤੁਸੀਂ ਧਿਆਨ ਰੱਖੋ ਕੋਈ ਜੀ ਫਿਰ ਸਾਨੂੰ ਉਤਰੋ ਜਿਹੜੀਆਂ ਕਾਲਸ ਆਈਆਂ ਉਹਨਾਂ ਨੇ ਫਿਰ ਸਾਨੂੰ ਦੁਬਾਰਾ ਸੱਦਿਆ ਕਹਿੰਦੇ ਤੁਸੀਂ ਇੱਥੇ ਆ ਜਾਓ ਸਟੇਸ਼ਨ ਤੇ ਫਿਰ ਅਸੀਂ ਗਏ ਪੁਲਿਸ ਦੀ ਕਾਰਵਾਈ ਅੱਗੇ ਕਿੰਨੀ ਹੋਈ ਹੈ ਹੁਣ ਤੱਕ ਕੀ ਕੁਝ ਕੀਤਾ ਪੁਲਿਸ ਦੇ ਇਸ ਨਾਮ ਤੇ ਹਜੇ ਤੱਕ ਤੇ ਪੁਲਿਸ ਨੇ ਕੁਝ ਸਾਡੇ ਹਿਸਾਬ ਨਾਲ ਮੈਨੂੰ ਲੱਗਦਾ ਨਹੀਂ ਕੋਈ ਖਾਸ ਕੋਈ ਐਕਸ਼ਨ ਨਹੀਂ ਲਿਆ ਹੈਗਾ ਇਹ ਆ ਕਿ ਸਾਡੀਆਂ ਸਾਡੇ ਜਿਹੜੇ ਬਿਆਨ ਹੈਗੇ ਉਹਨਾਂ ਨੇ ਲੈ ਲਏ ਆ ਉਹ ਬਿਆਨ ਦੇ ਬਿਹਾਫ ਤੇ ਉਹਨਾਂ ਨੇ ਐਫ ਆਈ ਆਰ ਦਰਜ ਕਰਤੀ ਹੈ ਅੱਜ ਸਵੇਰੇ ਮਾਰਨਿੰਗ ਕਿਉਂਕਿ ਇਹ ਘਟਨਾ ਜਿਹੜੀ ਹੈਗੀ ਆ ਰਾਤ ਤਕਰੀਬਨ ਪੌਣੇ 1 ਵਜੇ ਦੀ ਆ 12:45 ਮਿੰਟ ਦੇ ਕਰੀਬੇ ਵਾਪਕਿਆ ਹੋਇਆ ਔਰ ਉਸ ਤੋਂ ਬਾਅਦ ਜੇ ਸਾਰਾ ਜਿਹੜਾ ਕਾਨੂੰਨੀ ਪ੍ਰਕਿਰਿਆ ਸੀ ਉਹ ਸਾਰੀ ਦੱਸਣ ਬਾਅਦ ਤੇ ਸਾਨੂੰ ਤਕਰੀਬਨ ਸਵੇਰ ਦੇ 4:00 ਵਜੇ ਦੇ ਲਗਭਗ ਮੈਂ ਥਾਣੇ ਤੋਂ ਫ੍ਰੀ ਹੋਇਆ ਐਫ ਆਈ ਆਰ ਮਿਲ ਗਈ ਤੁਹਾਨੂੰ ਐਫ ਆਈ ਆਰ ਰਾਤੀ ਨਹੀਂ ਦਿੱਤੀ ਉਹਨਾਂ ਨੇ ਸਵੇਰੇ ਦਿੱਤੀ ਤੇ ਐਫ ਆਈ ਆਰ ਦੇ ਦਿੱਤੀ ਉਸ ਤੋਂ ਬਾਅਦ ਅਸੀਂ ਜਦੋਂ ਉਹਨਾਂ ਨੂੰ ਸਵਾਲ ਕੀਤਾ ਕਿ ਇਹਦੀ ਕੀ ਇਨਵੈਸਟੀਗੇਸ਼ਨ ਦਾ ਕੋਈ ਪਾਰਟ ਦੇ ਵਿੱਚ ਕੋਈ ਅਗੇ ਕੋਈ ਸਰਾਬ ਮਿਲਿਆ ਉਹ ਕਹਿੰਦੇ ਕਿ ਅੱਜ ਛੁੱਟੀ ਹੋਣ ਕਰਕੇ ਜੀ ਅਸੀਂ ਕੋਈ ਹਜੇ ਦੇ ਤੇ ਫਰਦਰ ਕੁਝ ਇਨਵੈਸਟੀਗੇਟ ਕਰ ਨਹੀਂ ਸਕੇ ਹਾਂ ਜੀ ਜਿਹੜਾ ਇਹ ਹੋਇਆ ਤਦ ਦੇ ਟੈਗ ਇਹ ਤਾਂ ਉਹ ਲੱਗਾ ਜਿਹੜੇ ਹਮਲਾਵਰ ਅਚਾਨਕ ਅਚਲ ਚੇਹੇ ਸਾਹਮਣੇ ਆ ਗਏ ਜਾਂ ਕੁਝ ਤੋਂ ਐਕਸਪੀਰੀਐਂਸ ਹੀ ਹੋ ਸਕਦੀ ਹੁੰਦੀ ਹੈ ਦੇਖੋ ਇਹ ਬੜਾ ਇੱਕ ਗੁੰਝਲਦਾਰ ਜਿਹਾ ਸਵਾਲ ਹੈਗਾ ਇਹਦੇ ਬਾਰੇ ਅਸੀਂ ਵੀ ਅਜੇ ਸੋਚ ਰਹੇ ਹਾਂ ਤੇ ਕਿਸੇ ਪੁਕਤਾ ਗੱਲ ਦੇ ਉੱਤੇ ਨਹੀਂ ਪਹੁੰਚੇ ਵੈਸੇ ਵੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਵੀ ਹੈ ਕਿ ਉਹ ਮੁੰਡੇ ਉੱਥੇ ਖੜੇ ਸੀਗੇ ਕੁਦਰਤੀ ਕਿ ਜਾਂ ਫਿਰ ਉਹਨਾਂ ਦੀ ਕੋਈ ਮੰਨਛਾ ਸੀ ਕਿਸੇ ਪਲੈਨਿੰਗ ਦੇ ਤਹਿਤ ਉੱਥੇ ਖੜੇ ਸੀ ਇਹ ਸਾਰੀਆਂ ਚੀਜ਼ਾਂ ਅਜੇ ਥੋੜਾ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕਲੀਅਰ ਹੋਣਗੀਆਂ ਨਹੀਂ ਪਛਾਣ ਕੋਈ ਨਹੀਂ ਉਹ ਅਣਜਾਣ ਬੰਦੇ ਸੀਗੇ ਸਾਡੇ ਲਈ ਹਾਂ ਉਹ ਜਿਹੜਾ ਹੱਥੋ ਪਾਈ ਦਾ ਪਾਰਟ ਵੀ ਬਹੁਤ ਚੰਦ ਸਮੇਂ ਦਾ ਸੀਗਾ ਕਿਉਂਕਿ ਇੰਨੀ ਜਲਦੀ ਚ ਸਾਰੀ ਘਟਨਾ ਵਾਪਰੀ ਹੈਗੀ ਆ ਤੇ ਉਹਨੂੰ ਕੋਈ ਜ਼ਿਆਦਾ ਸਮਾਂ ਨਹੀਂ ਲੱਗਾ ਉਹ ਬੰਦੇ ਗੱਡੀ ਚੋਂ ਨਿਕਲੇ ਆ ਫਟਾਫਟ ਜਦੋਂ ਸਾਡੇ ਵੱਲ ਆਏ ਅਸੀਂ ਉਹ ਸਾਡੇ ਤਕਰੀਬਨ ਗੱਡੀ ਦੇ ਕੋਲ ਆ ਚੁੱਕੇ ਸੀ ਜਦੋਂ ਅਸੀਂ ਦੋਰਾਂ ਖੋਲੀਆਂ ਜਿੱਦਾਂ ਦੋਰ ਖੋਲੀ ਹੈਗੀ ਆ ਤੇ ਉਹ ਉਹਨਾਂ ਥੋੜਾ ਧੱਕਾ ਮੁੱਕੀ ਕਰਨ ਦੀ ਕੋਈ ਕੀਤੀ ਤੇ ਨਾਲੇ ਉਹਨਾਂ ਨੇ ਪਹਿਲਾਂ ਫਾਇਰ ਕੱਢ ਦਿੱਤਾ ਜਿੱਦਾਂ ਅਸੀਂ ਬਾਹਰ ਆਏ ਤਾਂ ਉਸੇ ਵਕਤ ਉਹਨਾਂ ਨੇ ਫਾਇਰ ਕਰਦੇ ਜਿਹੜੀ ਤੁਸੀਂ ਗੱਲ ਕਰ ਰਹੇ ਕਿਉਂ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਹੋ ਸਕਦਾ ਕੌਨਸੀ ਦੇਖੋ ਇਹ ਚਾਹੇ ਮੈਂ ਪਹਿਲੀ ਗੱਲ ਇਹ ਕਹਿ ਰਿਹਾ ਵੀ ਇਹ ਕਲੀਅਰ ਨਹੀਂ ਹੈ ਕੋਈ ਪੁਖਤਾ ਨਹੀਂ ਹੈ ਇਸ ਚੀਜ਼ ਦੇ ਬਾਰੇ ਦੇ ਵਿੱਚ ਕਿਉਂਕਿ ਅਸੀਂ ਐਕਟੀਵਿਸਟ ਹੈ ਤੇ ਬਹੁਤ ਸਾਰੀਆਂ ਧਿਰਾਂ ਐਸੀਆਂ ਜਿਨ੍ਹਾਂ ਨੂੰ ਸ਼ਾਇਦ ਸਾਡੀਆਂ ਗੱਲਾਂ ਚੰਗੀਆਂ ਨਹੀਂ ਕਦੇ ਲੱਗਦੀਆਂ ਹੁੰਗੀਆਂ ਕਿਉਂਕਿ ਅਸੀਂ ਆਪਣਾ ਫਰਜ਼ ਸਮਝਦੇ ਜਿੱਥੇ ਵੀ ਕਿਤੇ ਤੱਕਾ ਹੁੰਦਾ ਅਸੀਂ ਹਮੇਸ਼ਾ ਗੱਲ ਰੱਖਦੇ ਆ ਆਪਦੀ ਰੀਸੈਂਟਲੀ ਇੱਕ ਪਿੱਛੇ ਜੇ ਰੋਬਿੰਸਾਂਪਲਾ ਵੱਲੋਂ ਜਿਹੜੇ ਨਿਸ਼ਾਨ ਸਾਹਿਬ ਸਿੱਖਾਂ ਦੇ ਚੈਨ ਆ ਉਹਨਾਂ ਤੇ ਵੀ ਬਿਆਦਬੀ ਕੀਤੀ ਗਈ ਅਸੀਂ ਉਹਦੇ ਸੰਬੰਧ ਦੇ ਵਿੱਚ ਵੀ ਕਾਨਫਰੰਸ ਵੀ ਕੀਤੀ ਪ੍ਰਸ਼ਾਸਨ ਨੂੰ ਵੀ ਜਿਹੜਾ ਹੈਗਾ ਆ ਉਹਨਾਂ ਦੇ ਸੰਪਰਕ ਦੇ ਵਿੱਚ ਗੱਲ ਅਸੀਂ ਹੋ ਕੇ ਤੇ ਉਹਨਾਂ ਦੇ ਜੇਨ ਚ ਗੱਲ ਲੈ ਕੇ ਆਂਦੀ ਵੀ ਇਹ ਲੋਕ ਜਿਹੜੇ ਹੈਗੇ ਆ ਇਹ ਸਮਪਰਦਾਇਕ ਝਗੜੇ ਦਾ ਮਾਹੌਲ ਪੈਦਾ ਕਰਨ ਦੀ ਰੋਂ ਦੇ ਵਿੱਚ ਬੈਠੇ ਇਹਨਾਂ ਨੂੰ ਨੱਥ ਪਾਈ ਜਾਵੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਬਹੁਤ ਸਿਆਣੇ ਹੋ ਚੁੱਕੇ ਆ ਉਹ ਪੋਲਿਟਿਕਲ ਲੋਕਾਂ ਦੀਆਂ ਚਾਲਾਂ ਨੂੰ ਸਮਝਦੇ ਆ ਉਹ ਨਹੀਂ ਚਾਹੁੰਦੇ ਕਿ ਫਿਰਕਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਲੜਾਈ ਝਗੜੇ ਦਾ ਮਾਹੌਲ ਪਣੇ ਸਾਡੇ ਆਪਸੀ ਪਿਆਰ ਬਹੁਤ ਗੂੜੇ ਹੈਗੇ ਆ ਦਲਤ ਬੇਸ਼ੱਕ ਲਫ਼ਜ਼ ਕਿਹਾ ਜਾਂਦਾ ਸਾਨੂੰ ਤਾਂ ਕਹਿੰਦੇ ਆ ਵੀ ਔਖ ਹੁੰਦੀ ਹੈ ਕਿਉਂਕਿ ਅਸੀਂ ਉਹਨਾਂ ਨੂੰ ਆਪਣੇ ਭੈਣ ਭਰਾ ਮੰਨਦੇ ਆ ਜੋ ਸਿੱਖੀ ਨਜ਼ਰੀਆ ਹੈ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤਾ ਤੋਂ ਪਰ ਜਿਹੜੀਆਂ ਸਰਕਾਰਾਂ ਆ ਉਹ ਕਿਸੇ ਨਾ ਕਿਸੇ ਹੱਦ ਤੇ ਉਹ ਕਲੈਸ਼ ਪੋਨ ਦੀ ਕੋਸ਼ਿਸ਼ ਚ ਹਮੇਸ਼ਾ ਰਹਿੰਦੀ ਹੈ ਤੇ ਅਸੀਂ ਨਾ ਚੀਜ਼ਾਂ ਦੇ ਅਗੇਂਸਟ ਆਵਾਜ਼ ਬੁਲੰਦ ਕਰਦੇ ਰਹਿੰਨੇ ਆਂ ਭਾਈ ਸਾਹਿਬ ਜਿਹੜੀ ਗੱਲ ਤੁਸੀਂ ਰੋਬਨ ਸਾਹਿਬ ਦਾ ਵਾਰੀ ਉਰੇ ਕੀਤੀ ਹੈ ਇਹ ਟੋਟਲੀ ਡਿਫਰੈਂਟ ਕਨਸੈਪਸ਼ਨ ਬਣ ਜੇਗੀ ਕਿ ਨਾ ਮੈਂ ਇਸ ਪੂਰੇ ਮਾਪੀ ਨਹੀਂ ਰਦਰ ਇਨ ਓਰਿਜਨਲ ਜੁੜ ਕੇ ਦੇਖਿਆ ਜਵਾਂ ਲੱਗੂਗਾ ਕਿ ਕੀ ਇਹ ਕੀ ਇਹ ਉਹਦਾ ਆਫਟਰ ਮਾਰ ਹੈ ਤੁਸੀਂ ਇਹ ਸਮਝਦੇ ਹੋ ਕੀ ਹੈਗਾ ਨਹੀਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਵੀ ਇਹ ਚੀਜ਼ਾਂ ਸਾਰੀਆਂ ਹਜੇ ਜਾਂਚ ਦਾ ਵਿਸ਼ਾ ਹੈ ਆਪਾਂ ਇਹਦੇ ਤੇ ਕੋਈ ਮੋਹਰ ਲਾ ਕੇ ਕੋਈ ਗੱਲ ਨਹੀਂ ਕਰਦੇ ਉੱਤੇ ਬਤੌਰ ਕਿਉਂਕਿ ਤੁਹਾਡੇ ਸਵਾਲ ਦੇ ਵਿੱਚੋਂ ਗੱਲ ਨਿਕਲਦੀ ਹੈ ਕਿ ਆਪਾਂ ਜਦੋਂ ਐਕਟਿਵਿਸਟ ਆ ਕੋਈ ਐਕਟੀਵਿਟੀ ਕਰਦੇ ਆ ਤੇ ਕੁਦਰਤੀ ਗੱਲ ਹੈ ਜਦੋਂ ਤੁਸੀਂ ਸੱਚ ਬੋਲਣਾ ਤੇ ਝੂਠ ਨੇ ਤਾਂ ਮੱਚਣਾ ਹੀ ਮੱਚਣਾ ਤੇ ਹੋ ਸਕਦਾ ਕਿ ਕਿਸੇ ਦੀ ਕੋਈ ਐਸੀ ਮਨਸ਼ਾ ਹੋਵੇ ਕਿਸੇ ਦੇ ਏਜੰਡੇ ਤੇ ਅਸੀਂ ਹੋਈਏ ਪਰ ਇਹ ਚੀਜ਼ ਦੇ ਕਿ ਤੁਹਾਨੂੰ ਕਿਤੇ ਲੱਗਦਾ ਕਿ ਉਸ ਗੱਲ ਦੇ ਇਸ ਗੱਲ ਦਾ ਦੇਖੋ ਅੱਜ ਸਾਰੀਆਂ ਚੀਜ਼ਾਂ ਦੀ ਪੋਸੀਬਿਲਟੀ ਅਵੇਲੇਬਲ ਆ ਉਹਦੀ ਕਲੈਰਟੀ ਨਹੀਂ ਐ ਪੋਸੀਬਿਲਟੀ ਅਵੇਲੇਬਲ ਆ ਹਰ ਚੀਜ਼ ਦੀ ਤੋ ਪੋਸਿਬਿਲਟੀ ਨੂੰ ਆਪਾਂ ਇਨਕਾਰੀ ਨਹੀਂ ਹੋ ਸਕਦੇ ਉਸ ਚੀਜ਼ ਤੋਂ ਪਰ ਸ਼ੋਰਟੀ ਨਹੀਂ ਦੇ ਸਕਦੇ ਜਦ ਤੱਕ ਕੋਈ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਸ ਚ ਕਲੈਰਟੀ ਨਹੀਂ ਆਉਂਦੀ ਕੁਝ ਹਜੇ ਪੁਲਿਸ ਨੇ ਵੀ ਸਾਨੂੰ ਕੋਈ ਜਿਹੜਾ ਕੋਈ ਮਨੁੱਖ ਉਤਰਵਾਸ ਵਾਲਾ ਕੋਈ ਇਦਾਂ ਦਾ ਕੁਝ ਰਿਸਰਚ ਦੇ ਉੱਤੇ ਜਾਂ ਕੋਈ ਉਹਦੀ ਇਨਵੈਸਟੀਗੇਸ਼ਨ ਚ ਕੋਈ ਚੀਜ਼ ਨਹੀਂ ਸਾਹਮਣੇ ਲੈ ਕੇ ਆਂਦੀ ਜੇਤੇ ਅਸੀਂ ਕਹੀਏ ਕਿ ਇਹਨਾਂ ਨੇ ਕੋਈ ਨਿਰਨੇ ਤੇ ਗੱਲ ਲੈ ਆਂਦੀ ਹੈ ਉਹ ਸਾਰੀ ਗੱਲ ਹਜੇ ਜਿਹੜੀ ਹੈਗੀ ਆ ਉਹ ਅੰਡਰ ਟ੍ਰਾਇਲ ਆ ਉੱਤੇ ਦੇਖਦੇ ਅਗੇ ਫਰਦਰ ਕੀ ਚਾਹੁੰਦੇ ਕਿ ਉਹ ਜਾਂਚ ਕਿੱਦਾਂ ਹੋਵੇ ਦੇਖੋ ਇਹ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨੈਤਿਕ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬੰਦੀ ਹੈਗੀ ਆ ਕਿ ਜੇ ਲਾਅ ਐਂਡ ਆਰਡਰ ਇੰਨਾ ਖਤਰੇ ਚ ਆ ਗਿਆ ਪੰਜਾਬ ਦਾ ਕਿ ਤੁਰੇ ਜਾਂਦੇ ਲੋਕਾਂ ਤੇ ਅੱਜ ਗੋਲੀਆਂ ਚੱਲ ਰਹੀਆਂ ਆ ਰੀਸੈਂਟਲੀ ਕੱਲ ਦੀ ਘਟਨਾ ਹੈ ਤਰਨਤਾਰਨ ਦੇ ਵਿੱਚ ਐਸ ਐਚਓ ਤੇ ਗੋਲੀ ਮਾਰ ਦਿੱਤੀ ਗਈ ਜੇ ਐਸ ਐਚਓ ਮਾਰਤਾ ਗਿਆ ਤੇ ਫਿਰ ਔਰ ਪੁਲਿਸ ਦੀ ਮੌਜੂਦਗੀ ਚ ਮਾਰਤਾ ਗਿਆ ਤੇ ਫਿਰ ਅਸੀਂ ਤੁਸੀਂ ਮਤਲਬ ਕੀ ਉਮੀਦ ਕਰਦੇ ਆ ਪ੍ਰਸ਼ਾਸਨ ਦੇ ਕੋਲੋਂ ਜਾਂ ਸਰਕਾਰਾਂ ਦੇ ਕੋਲੋਂ ਤੇ ਸਰਕਾਰ ਕਿਉਂਕਿ ਸਲਵਟ ਕੇ ਸੁੱਤੀ ਪਈ ਉਹ ਕੀ ਚਾਹੁੰਦੀ ਆ ਇਹ ਤਾਂ ਮਤਲਬ ਸਰਕਾਰ ਆਪ ਚਾਹੁੰਦੀ ਆ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ ਪਹਿਲਾਂ ਹੀ ਕਲੰਕ ਜਿਹੜੀ ਆ ਕਰੰਟ ਜਿਹੜੀ ਸੱਤਾਧਾਰੀ ਤੇ ਰਹੀ ਹੈਗੀ ਆ ਉਹਦੇ ਮੱਥੇ ਤੇ ਇੰਨੇ ਕ ਲੱਗ ਚੁੱਕੇ ਕਿ ਮੈਨੂੰ ਲੱਗਦਾ ਕੋਈ ਜਗ੍ਹਾ ਨਹੀਂ ਬਚੀ ਹੁਣ ਤੱਕ ਕਲੰਕ ਲੱਗਣ ਨੂੰ ਤੇ ਹੁਣ ਉਹ ਕੀ ਚਾਹੁੰਦੇ ਆ ਵੀ ਆ ਆਖਰੀ ਦਿਨ ਤੱਕ ਵੀ ਮੁੜ ਕੇ ਕਦੇ ਉਹਨਾਂ ਦਾ ਜਿਹੜਾ ਹੈਗਾ ਉਹ ਜ਼ਿਕਰ ਤੱਕ ਨਾ ਹੋਵੇ ਇਦਾਂ ਦੇ ਹਾਲਾਤ ਬਣਾਉਣਾ ਚਾਹੁੰਦੇ ਆ ਜਾਂ ਲੰਨਤਾ ਖਾ ਕੇ ਜਾਣਾ ਚਾਹੁੰਦੇ ਆ ਆਖਰੀ ਸਮੇਂ ਦੇ ਵਿੱਚ ਵੀ ਸਰਕਾਰ ਨੂੰ ਇਸ ਚੀਜ਼ ਦੇ ਉੱਤੇ ਬਹੁਤ ਜਲਦ ਕੋਈ ਸਖਤ ਕਦਮ ਚੱਕਣੇ ਚਾਹੀਦੇ ਆ ਸਰਕਾਰ ਉਹਨਾਂ ਬੰਦਿਆਂ 'ਚ ਹੁਣ ਜਦੋਂ ਪੁਲਿਸ ਨੇ ਉੱਥੇ ਘਟਨਾ ਦੇ ਉੱਤੇ ਉਹ ਜਿਹੜੀਆਂ ਦੋ ਗੋਲੀਆਂ ਚੱਲੀਆਂ ਉਹਨਾਂ ਦੇ ਖੋਲ ਬਰਾਮਦ ਕੀਤੇ ਆ ਤੇ ਉਹ 32 ਬੋਰ ਤੇ ਦੱਸ ਦਿਆ ਵੀ ਇਹ 32 ਬੋਰ ਦੇ ਆ ਹੋ ਸਕਦਾ ਇਹ ਲਾਇਸੈਂਸੀ ਹਥਿਆਰ ਹੋਵੇ ਸਰਕਾਰ ਉਹਨਾਂ ਬੰਦਿਆਂ ਨੂੰ ਤੇ ਲਾਇਸੈਂਸ ਪ੍ਰੋਵਾਈਡ ਕਰਦੀ ਆ ਅਸੀਂ ਆਪਣੇ ਬਿਹਾਬ ਦੇ ਉੱਤੇ ਕਿਉਂਕਿ ਅੱਜ ਕੱਲ ਬਹੁਤ ਸਾਰੀ ਇਨਫਰਮੇਸ਼ਨ ਜਿਹੜੀ ਹੈਗੀ ਆ ਉਹ ਤੁਹਾਨੂੰ ਨੈਟ ਤੋਂ ਫੋਨ ਤੋਂ ਐਪਸ ਤੋਂ ਮਿਲ ਜਾਂਦੀ ਆ ਇੱਕ ਮੋਬਾਈਲ ਐਪ ਦੇ ਜਰੀਏ ਅਸੀਂ ਗੱਡੀ ਦਾ ਨੰਬਰ ਪਾ ਕੇ ਕੁਝ ਇਨਫੋਰਮੇਸ਼ਨ ਜਿਹੜੀ ਹੈ ਕਿ ਉਹ ਗੇਨ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਵਿੱਚ ਇਸ ਨੰਬਰ ਦੇ ਉੱਤੇ 10 ਚਲਾਨ 10 ਜਿਹੜੀਆਂ ਉਹਨਾਂ ਦੀਆਂ ਚਲਾਨ ਦੀ ਇਨਫੋਰਮੇਸ਼ਨ ਸ਼ੋ ਹੁੰਦੀ ਪਈ ਆ ਹਾਂਜੀ ਅਲੱਗ-ਅਲੱਗ ਲੋਕੇਸ਼ਨ ਅਲੱਗ-ਅਲੱਗ ਲੋਕੇਸ਼ਨ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਹਿਮਾਚਲ ਦੇ ਵਿੱਚ ਕੁੱਲੂ ਦੇ ਵਿੱਚ ਮਨਾਲੀ ਦੇ ਵਿੱਚ ਇਸ ਤਰ੍ਹਾਂ ਨਾਲ ਉਹਨਾਂ ਦੇ ਚਲਾਨ ਹੋਏ ਆ ਔਰ ਸਾਰੇ ਜਿਹੜੇ ਉਹ ਚਲਾਨ ਆ ਉਹ ਰਫ ਡਰਾਈਵਿੰਗ ਦੇ ਲਾਈਟ ਕ੍ਰਾਸ ਕਰਨ ਤੇ ਤੇ ਬਹੁਤ ਬਦਸਲੂਕੀ ਵਾਲੇ ਇਸ ਤਰ੍ਹਾਂ ਦੇ ਸਾਰੇ ਚਲਾਨ ਉਹਨਾਂ ਦੇ ਹੈਗੇ ਆ ਤੇ ਇਹ ਚੀਜ਼ਾਂ ਤੇ ਜੇ ਅਸੀਂ ਕੁਝ ਆਪਣੇ ਬਿਹਾਵ ਦੇ ਉੱਤੇ ਕੱਢ ਸਕਦੇ ਥੋੜੀ ਬਹੁਤ ਇਨਫੋਰਮੇਸ਼ਨ ਤੇ ਪ੍ਰਸ਼ਾਸਨ ਕੋਲ ਤੇ ਬਹੁਤ ਸਾਰੇ ਟੂਲ ਤੇ ਪਾਵਰ ਹੁੰਦੀ ਹੈ ਉਹ ਚਾਹੁੰਦੇ ਤਾਂ ਸ਼ਾਇਦ ਇਸ ਮਸਲੇ ਨੂੰ ਘੰਟਿਆਂ 'ਚ ਹੀ ਹੱਲ ਕਰ ਸਕਦੇ ਸੀ ਕਿਉਂਕਿ ਅਸੀਂ ਇਮੀਡੀਏਟਲੀ ਇਸ ਘਟਨਾ ਤੇ ਮਾਹਰ 10 ਤੋਂ 15 ਮਿੰਟ ਦੇ ਵਿੱਚ ਵਿੱਚ ਜਿਹੜੀ ਸੀਗੀ ਇਨਫੋਰਮੇਸ਼ਨ ਪ੍ਰਸ਼ਾਸਨ ਨੂੰ ਦੇ ਦਿੱਤੀ ਸੀ ਉਹਨਾਂ ਦੇ ਸਿਸਟਮ ਦੇ ਜ਼ਰੀਏ 112 ਨੰਬਰ ਤੇ ਕਾਲ ਕਰਕੇ ਤੇ ਉਸੇ ਵਕਤ ਪ੍ਰਸ਼ਾਸਨ ਅਗਰ ਐਕਸ਼ਨ ਚਾਹੁੰਦਾ ਤੇ ਮੈਨੂੰ ਲੱਗਦਾ ਵੀ ਇਹਦਾ ਮਸਲਾ ਤੇ ਘੰਟਿਆਂ ਦੇ ਵਿੱਚ ਹੀ ਹੱਲ ਕੀਤਾ ਜਾ ਸਕਦਾ ਹੈ ਹੁਣ ਪ੍ਰਸ਼ਾਸਨ ਦੀ ਕੀ ਮਜਬੂਰੀ ਆ ਇਹਦੇ ਪਿੱਛੇ ਉਹਨਾਂ ਦਾ ਕੀ ਐ ਸਾ ਜਿਹੜਾ ਹੈਗਾ ਆ ਉਹ ਕੋਈ ਫਸੇ ਆ ਕਿ ਅਸੀ ਚੀਜ਼ ਕਿਉਂ ਸਾਹਮਣੇ ਨਹੀਂ ਛੇਤੀ ਲੈ ਕੇ ਆ ਰਹੇ ਤੇ ਪ੍ਰਸ਼ਾਸਨ ਜਵਾਬ ਦੇ ਸਕਦਾ ਉਸ ਚੀਜ਼ ਦਾ ਜਿਹਦੇ ਆ ਕੌਣ ਨੇ ਉਹ ਜਿਹੜੀ ਵੱਡੀ ਗੱਲ ਇਹ ਆ ਮੈਂ ਗੱਲ ਮੇਰੀ ਵਿੱਚ ਰਹਿ ਗਈ ਵੀ ਜਿਹੜੇ ਇਹੋ ਜਿਹੇ ਲੋਕ ਆ ਜਿਹੜੇ ਆਮ ਤੁਰੇ ਜਾਂਦੇ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਹਥਿਆਰ ਚਲਾਉਣੇ ਉਹਨਾਂ ਦੇ ਕੋਲ ਤੇ ਲਾਇਸੈਂਸੀ ਵੈਪਨ ਵੀ ਹੈਗੇ ਆ ਤੇ ਜਿਹੜੇ ਐਕਟਿਵਿਸਟ ਨੇ ਜਿਨ੍ਹਾਂ ਨੂੰ ਰੀਅਲ ਦੇ ਵਿੱਚ ਜ਼ਰੂਰਤ ਆ ਸੇਫਟੀ ਦੀ ਸਰਕਾਰ ਉਹਨਾਂ ਨੂੰ ਲਾਇਸੈਂਸ ਇਸ਼ੂ ਵੀ ਨਹੀਂ ਕਰਦੀ ਇਹ ਮਤਲਬ ਕੀ ਪੈਮਾਨਾ ਹੈ ਲਾਇਸੈਂਸ ਇਸ਼ੂ ਕਰਨ ਦਾ ਕੀ ਇਹ ਸਰਕਾਰ ਇਹਨਾਂ ਚੀਜ਼ਾਂ ਤੇ ਕਦੀ ਜਵਾਬ ਦੇ ਸਕਦੀ ਹੈ ਅਸੀਂ ਕਦੇ ਅਪਲਾਈ ਵੀ ਕਰਦੀ ਏ ਸਾਡੇ ਚੋਂ ਕਿਸੇ ਬੰਦੇ ਦਾ ਲਾਇਸੈਂਸ ਨਹੀਂ ਅੱਜ ਤੱਕ ਸਰਕਾਰ ਨੇ ਅਪਰੂਵ ਕੀਤਾ ਜਦ ਕਿ ਸਾਰੇ ਐਕਟਿਵਿਸਟ ਨੇ ਸਾਰਿਆਂ ਨੂੰ ਥ੍ਰੈਟ ਨੇ ਅੱਜ ਸ਼ਰਿਆਮ ਗੋਲੀਆਂ ਚੱਲੀਆਂ ਅੱਜ ਵੀ ਕੀ ਸਰਕਾਰ ਪ੍ਰੂਫ ਕਰ ਸਕਦੀ ਆ ਕਿ ਸਾਨੂੰ ਕੋਈ ਇਸ ਕਦਰ ਕੋਈ ਸਾਨੂੰ ਆਪਣੇ ਆਪ ਨੂੰ ਸੇਫ ਰੱਖਣ ਦੇ ਲਈ ਕੋਈ ਸਾਨੂੰ ਵੀ ਕੋਈ ਲਾਇਸੈਂਸ ਇਸ਼ੂ ਕਰੂਗੀ ਕਦੇ ਨਹੀਂ ਹੋ ਸਕਦਾ ਇਹ ਕਰਤੇ ਹੀ ਨਹੀਂ ਹੈਗੇ ਕਿੰਨੇ ਬੰਦਿਆਂ ਦੇ ਨਾਲ ਸਾਡੇ ਨਾਲ ਕੱਲਿਆ ਨਾ ਨੀ ਵਾਪਰੀ ਇਹ ਤੋਂ ਪਹਿਲਾਂ ਵੀ ਬਹੁਤ ਸਾਰੇ ਐਸੇ ਬੰਦੇ ਜਿਹੜੇ ਹੱਕ ਸੱਚ ਦੀ ਕਦੇ ਆਵਾਜ਼ ਬੁਲੰਦ ਕਰਦੇ ਉਹਨਾਂ ਨਾਲ ਘਟਨਾਵਾਂ ਵਾਪਰਦੀਆਂ ਪ੍ਰਸ਼ਾਸਨ ਕਦੇ ਸੀਰੀਅਸ ਨਹੀਂ ਹੁੰਦਾ ਪਿਆ ਹੈ ਇਹ ਜਿਹੜੇ ਹਮਲਾਵਰ ਸੀ ਪੱਗੀਤਾਂ ਰੀਸ ਨੇ ਕਿਦਾਂ ਪਹਿਰਾਵਾ ਇਹ ਹਲਕੀ ਉਮਰ ਦੇ ਨੌਜਵਾਨ ਸੀਗੇ ਸਿਰੋਂ ਮੋਨੇ ਸੀ 10 ਨੌਜਵਾਨ ਸੀ ਇੱਕ ਗੱਡੀ 'ਚ ਬੈਠਾ ਰਿਹਾ ਇੱਕ ਮੇਰੇ ਨਾਲ ਦੇ ਸਾਥੀ ਨੇ ਦੇਖਿਆ ਕਿਉਂਕਿ ਮੈਂ ਡਰਾਈਵਿੰਗ ਸਾਈਡ ਤੇ ਸੀ ਤੇ ਉਹ ਦੂਸਰੀ ਸਾਈਡ ਤੇ ਸੀ ਤੇ ਦੋ ਨੌਜਵਾਨ ਜਿਹੜੇ ਸੀ ਬਾਹਰ ਨਿਕਲੇ ਜਿਨ੍ਹਾਂ ਨੇ ਇਹ ਸਾਰਾ ਵਾਕਿਆ ਜਿਹੜਾ ਹੈਗਾ ਕੀਤਾ ਉਹ ਦੋਨੋਂ ਹੀ 4 ਵਜੇ ਕਿਵੇਂ ਡੱਬ ਚ ਲੱਗਿਆ ਸੀ ਕਿ ਕਿੰਨਾ ਨਹੀਂ ਉਹ ਪਹਿਲੀ ਤੇ ਗੱਲ ਹੈ ਕਿਉਂਕਿ ਜਦੋਂ ਉਹ ਸਾਰਾ ਵਾਕਿਆ ਵਾਪਰਦਾ ਹੈਗਾ ਤੁਸੀਂ ਇੰਨੇ ਪ੍ਰੇਪੇਅਰ ਨਹੀਂ ਹੋਨੇ ਕਿ ਤੁਹਾਡੇ ਨਾਲੇ ਕੁਝ ਹੋਣਾ ਹੈ ਤੁਸੀਂ بے ਧਿਆਨੇ ਹੋਨੇ ਹੋ ਦੂਸਰਾ ਉਹ ਰਾਤ ਦਾ ਸਮਾਂ ਸੀ ਇੱਕ ਦਰਖਤ ਸੀ ਦਰਖਤ ਦੀ ਪਰ ਸ਼ਾਮੇ ਦੇ ਹੇਠ ਸਾਰੀ ਓਕਟ ਨਾ ਵਾਪਰੀ ਤੇ ਜਿਹੜੀ ਵਿਜ਼ਿਬਿਲਟੀ ਸੀ ਉਹ ਤਕਰੀਬਨ ਕੋਈ 30 40% ਸੀ ਤੋਂ ਹਨੇਰੇ ਦੀ ਥੋੜੀ ਜ਼ਿਆਦਾ ਸੀਗੀ ਤੇ ਉਹ ਹੱਥ ਚ ਲੈ ਕੇ ਹੀ ਹਥਿਆਰ ਨਿਕਲੇ ਇੰਨਾ ਪਤਾ ਵੀ ਉਹਨਾਂ ਦੇ ਹੱਥ ਚ ਸੀ ਡੱਬੇ ਚ ਨਹੀਂ ਸੀ ਹੱਥ ਚ ਲੈ ਕੇ ਉਹ ਨਿਕਲੇ ਆਗੇ ਅੱਛਾ ਜਿਹੜਾ ਇਸ ਤੋਂ ਪਹਿਲਾਂ ਵੀ ਤੁਹਾਨੂੰ ਕੁਝ ਨਜ਼ਰ ਆ ਤੱਕ ਕਿ ਉਹ ਕੀ ਆਇਆ ਸੀ ਕਿ ਕੋਈ ਆਇਆ ਸੀ ਇਸ ਤਰੀਕੇ ਨਹੀਂ ਇਦਾਂ ਦਾ ਪਹਿਲਾਂ ਕੁਛ ਨਹੀਂ ਅਛੇ ਜੇ ਜਿੰਨਾ ਕੁ ਤੁਸੀਂ ਉਹਨਾਂ ਦੇ ਦੱਸਿਆ ਤੁਸੀਂ ਕਾਫੀ ਸਵਾਲੀਆ ਨਿਸ਼ਾਨ ਲਗਾ ਕੇ ਜਾਚ ਕਰਦੇ ਤੁਹਾਨੂੰ ਲੱਗਦਾ ਕਿ ਮੇਰੇ ਪੱਖ ਦੀ ਜਾਂਚ ਹੋ ਪਾਏਗੀ ਜੇ ਨਹੀਂ ਹੋਏਗੀ ਤੇ ਅਪੂ ਤੁਹਾਡਾ ਕੀ ਦੇਖੋ ਅਸੀਂ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਪ੍ਰਸ਼ਾਸਨ ਕੋਲ ਪਹਿਲਾਂ ਗਏ ਤਾਂ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਕਿ ਉਹ ਆਪਣਾ ਇਮਾਨਦਾਰੀ ਦੇ ਨਾਲ ਕੰਮ ਕਰਕੇ ਤੇ ਇਹਦਾ ਜਿਹੜਾ ਬਿਲਕੁਲ ਸ਼ੀਸ਼ੇ ਦੀ ਤਰ੍ਹਾਂ ਸਾਫ਼ ਕਰਕੇ ਗੱਲ ਨੂੰ ਅੱਗੇ ਲੈ ਕੇ ਆਵੇ ਗੱਡੀ ਦਾ ਨੰਬਰ ਸਾਨੂੰ ਯਾਦ ਸੀ ਅਸੀਂ ਪ੍ਰਸ਼ਾਸਨ ਨੂੰ ਦਿੱਤਾ ਹੋਇਆ ਹੈ ਅਗਰ ਗੱਡੀ ਦਾ ਨੰਬਰ ਮਿਲ ਸਕਦਾ ਤੇ ਗੱਡੀ ਦੀ ਅਸੀਂ ਛੋਟੀ ਮੋਟੀ ਇਨਫੋਰਮੇਸ਼ਨ ਕਰ ਸਕਦੇ ਆ ਤੇ ਪ੍ਰਸ਼ਾਸਨ ਦੇ ਲਈ ਉਹਨਾਂ ਬੰਦਿਆਂ ਨੂੰ ਫੜਨਾ ਕੋਈ ਜਿਆਦੀ ਵੱਡੀ ਗੱਲ ਨਹੀਂ ਹੈਗੀ ਛੋਟੀ ਜੀ ਐਕਸਰਸਾਈਜ਼ ਦੇ ਨਾਲ ਮੈਨੂੰ ਲੱਗਦਾ ਕਿ ਉਹਨਾਂ ਨੂੰ ਟਰੈਪ ਕੀਤਾ ਜਾ ਸਕਦਾ ਬੰਦਿਆਂ ਨੂੰ ਫੜਿਆ ਜਾ ਸਕਦਾ ਕੋਈ ਸਮਾਂ ਦੋ ਨਹੀਂ ਕੁਝ ਤਾਂ ਆਪਣੇ ਮਨ ਨਹੀਂ ਸਾਡੇ ਵੱਲੋਂ ਤਾਂ ਇਹ ਆ ਵੀ ਭਾਵੇਂ ਹੁਣ ਇੱਕ ਘੰਟੇ ਦੇ ਵਿੱਚ ਫੜ ਕੇ ਬੰਦੇ ਅਕੇਲੇ ਹੁਣ ਅਸੀਂ ਸਮਾਂ ਦੇਣ ਵਾਲੇ ਕੌਣ ਹੁੰਦੇ ਪ੍ਰਸ਼ਾਸਨ ਦੀ ਇਹ ਤਾਂ ਇਹ ਤਾਂ ਜਿੰਨਾ ਡਿਲੇ ਕਰਨਗੇ ਉਹਨਾਂ ਹੀ ਨੁਕਸਾਨ ਹੈ ਅਸੀਂ ਤਾਂ ਚਰਨੀ ਹਾਂ ਹਾਂਜੀ ਇਹ اندر ਜਾਨੀ ਨੁਕਸਾਨ ਹੈ ਮਾਲੀ ਨੁਕਸਾਨ ਹੈ ਹੁਣ ਜਿਸ ਤਰੀਕੇ ਨਾਲ ਪਟਸਾਰਿਆਂ ਦਾ ਸਾਹਮਣੇ ਹੀ ਹੈ ਕਿ ਇਹ ਘਟਨਾ ਅਗਰ ਮੰਨ ਲਓ 24 ਘੰਟਿਆਂ ਦੇ ਵਿੱਚ ਵਿੱਚ ਇੱਕ ਹੈਂਡ ਗ੍ਰੇਨੇਡ ਚੱਲ ਗਿਆ ਹੁਣ ਇਹ ਨੌਜਵਾਨ ਸਿੱਖ ਨੌਜਵਾਨ ਸਿੱਖ ਮੁੰਡਿਆ ਦੇ ਉੱਤੇ ਜਿਹੜੀ ਹੈ ਇਹ ਗੋਲੀ ਚੱਲੀ ਹੈ ਤੇ ਆਪਾਂ ਹੁਣ ਅਗਲੇ ਇਨਸੀਡੈਂਸ ਨੂੰ ਦੇਖਦੇ ਆਂ ਤੇ ਇਸ ਤਰ੍ਹਾਂ ਦਾ ਮਹਿਸੂਸ ਹੁੰਦਾ ਆਮ ਤੌਰ ਤੇ ਹੁਣ ਕੀ ਹੈ ਪੰਜਾਬ ਦਾ ਜਿਹੜਾ ਇਸ ਵੇਲੇ ਮਾਹੌਲ ਬਣਾਇਆ ਜਾ ਰਿਹਾ ਹੈ ਉਹ ਇਸ ਤਰ੍ਹਾਂ ਦਾ ਬਣਾਇਆ ਜਾ ਰਿਹਾ ਹੈ ਕਿ ਜਿਹੜੀਆਂ ਬਾਹਰ ਲੀਆਂ ਆ ਸੈਂਟਰ ਦੀਆਂ ਤਾਕਤਾਂ ਨੇ ਉਹ ਇਹ ਚਾਹੁੰਦੀਆਂ ਨੇ ਕਿ ਜਿਹੜਾ ਪੰਜਾਬ ਐ ਉਹ ਇਸ ਤਰੀਕੇ ਦਾ ਦਿਖਾਇਆ ਜਾਵੇ ਦੁਨੀਆ ਦੇ ਵਿੱਚ ਕਿ ਇੱਥੇ ਬਹੁਤ ਜ਼ਿਆਦਾ ਫਸਾਦ ਆਇਆ ਜਾਂ ਇੱਥੇ ਬਹੁਤ ਜ਼ਿਆਦਾ ਡਿਸਟਰਬੈਂਸ ਹੈਗੀ ਆ ਤੇ ਜਿਹੜੀਆਂ ਪੰਜਾਬ ਦੀਆਂ ਪਾਲਿਸੀਆਂ ਆ ਉਹ ਪੰਜਾਬ ਦੇ ਹਿੱਤ ਚ ਨਹੀਂ ਹੈਗੀਆਂ ਇਹਦੇ ਵਿੱਚ ਬੜਾ ਵੱਡਾ ਫੇਲਿਅਰ ਭਗਵੰਤ ਮਾਨ ਦਾ ਹੀ ਆ ਭਗਵੰਤ ਮਾਨ ਦਿੱਲੀ ਦੇ ਇਸ਼ਾਰਿਆਂ ਦੇ ਉੱਤੇ ਇੱਥੇ ਐਡਮਿਨਿਸਟ੍ਰੇਸ਼ਨ ਚ ਬਿਲਕੁਲ ਦਖਲਅੰਦਾਜ਼ੀਆਂ ਕਰ ਕਰਕੇ ਉਹਨਾਂ ਨੂੰ ਬਿਲਕੁਲ ਕੰਮ ਨਹੀਂ ਕਰਨ ਦੇ ਰਿਹਾ ਡੈਮਨਿਸਟ੍ਰੇਸ਼ਨ ਦੇ ਵਿੱਚ ਇੰਨੀ ਜ਼ਿਆਦਾ ਉਹਨਾਂ ਦੀ ਦਖਲਅੰਦਾਜ਼ੀ ਹੈ ਕਿ ਤੁਸੀਂ ਦੇਖੋ ਜਿਹੜੀ ਰੋਬਨਸਾਫ ਲਾ ਲਈ ਗੱਲ ਅਸੀਂ ਵਾਰ-ਵਾਰ ਕਰਦੇ ਆ ਉਹ ਕੋਈ ਵੱਡਾ ਔਦਾ ਨਹੀਂ ਰੱਖਦਾ ਸਿਰਫ ਉਹ ਆਮ ਆਦੀ ਪਾਰਟੀ ਦਾ ਇੱਕ ਮਹਿਜ਼ ਉਹਨਾਂ ਦਾ ਇੱਕ ਮੈਂਬਰ ਹੈ ਤੇ ਉਹ ਤਾਂ ਵੀ ਉਸ ਘਟਨਾ ਨੂੰ ਇੱਕ ਆਮ ਘਟਨਾ ਜਾਣ ਕੇ ਲਿੰਗਰ ਔਨ ਕਰ ਰਹੇ ਆ ਤੁਸੀਂ ਬੇਪਰਵਾਹੀ ਦੇਖੋ ਅੱਜ ਛੁੱਟੀ ਦਾ ਬਹਾਨਾ ਲਾ ਕੇ ਐਡੇ ਵੱਡੇ ਇਨਸੀਡੈਂਸ ਹੋਏ ਨੂੰ ਜਿਹੜੀ ਗੋਲੀਆਂ ਚੱਲੀਆਂ ਨੇ ਉਹਨੂੰ ਇਗਨੋਰ ਕੀਤਾ ਗਿਆ ਅਸੀਂ ਸਵੇਰੇ 10 ਵਜੇ ਤੋਂ ਲੈ ਕੇ ਇਸਕਰੀਬ ਸਾਢੇ 12 ਵਜੇ ਤੱਕ ਜਲੰਧਰ ਕਮਿਸ਼ਨਰ ਦਫ਼ਤਰ ਰਹੇ ਆ ਅਸੀਂ ਅਪਰੋਚ ਕੀਤੀ ਸੀ ਉਹਨਾਂ ਨੂੰ ਉਹਨਾਂ ਦੇ ਪੀਏ ਦੇ ਥਰੂ ਤੇ ਉਹਨਾਂ ਨੇ ਕਿਹਾ ਸੀਗਾ ਕਿ ਅੱਜ ਛੁੱਟੀ ਹੈ ਜਿਸ ਸਿਟੀ ਦੇ ਅੰਦਰ ਸਾਰੇ ਆਮ ਹੈਂਡ ਗ੍ਰੇਨੇਡ ਚੱਲ ਰਹੇ ਹੋਣ ਗੋਲੀਆਂ ਚੱਲ ਰਹੀਆਂ ਹੋਣ ਉੱਥੇ ਕਿਸ ਤਰ੍ਹਾਂ ਦੀ ਛੁੱਟੀਆਂ ਬਣਾਈਆਂ ਜਾ ਰਹੀਆਂ ਨੇ ਮਤਲਬ ਇੰਨੀ ਬੇਪਰਵਾਹੀ ਕਰਕੇ ਦਿਖਾਣਾ ਕੀ ਚਾਹੁੰਦੇ ਆ ਆਮ ਜਨਤਾ ਦੇ ਮਨ ਤੇ ਡਾਰਾ ਅਸੀਂ ਐਕਟਿਵਿਸਟ ਆ ਅਸੀਂ ਉਹਨਾਂ ਦੀ ਆਵਾਜ਼ ਆ ਅਸੀਂ ਇਹ ਗੱਲ ਕਹਿ ਕੇ ਸਾਰਿਆਂ ਨੂੰ ਦੱਸਣਾ ਚਾਹੁੰਦੇ ਆ ਕੀ ਜਿਹੜੀ ਪੰਜਾਬ ਦੀ ਇਸ ਵੇਲੇ ਹਾਲਤ ਹੈਗੀ ਹੈ ਉਹ ਜਾਣ ਬੁੱਝ ਕੇ ਬਣਾਈ ہوئی ਹਾਲਤ ਹੈ ਸਰਕਾਰਾਂ 'ਚ ਜ਼ਿੰਮੇਵਾਰ ਨੇ ਅਸੀਂ ਇਹ ਚਾਹੁੰਦੇ ਆ ਕਿ ਜੇ ਸਰਕਾਰਾਂ ਇਸ ਮਾਮਲੇ ਵਿੱਚ ਸਾਡੀ ਸਿੱਧੀ ਤਰੀਕੇ ਨਾਲ ਮਦਦ ਨਹੀਂ ਕਰਦੀ ਫਿਰ ਸਾਨੂੰ ਕੁਝ ਆਪਣੇ ਤੌਰ ਤੇ ਕਰਨਾ ਪਊਗਾ ਅਲਟੀਮੇਟਮ ਟਾਈਮ ਦੇਣ ਦੀ ਜਿਹੜੀ ਗੱਲ ਹੈ ਉਹ ਤਦ ਸੰਭਵ ਹੈ ਜੇ ਸਾਨੂੰ ਕਲੀਅਰ ਹੋ ਜਾਊਗਾ ਕਿ ਇਹਨਾਂ ਦਾ ਕਰਨਾ ਕੁਝ ਨਹੀਂ ਜਦੋਂ ਸਾਨੂੰ ਇਹ ਗੱਲ ਕਲੀਅਰ ਹੋ ਜੂਗੀ ਫਿਰ ਅਸੀਂ ਆਪਣੇ ਤੌਰ ਤੇ ਜਿੱਦਾਂ ਦੱਸਿਆ ਕਿ ਅਸੀਂ ਜਾਂਚ ਕੀਤੀ ਹੈ ਅਸੀਂ ਨੰਬਰ ਦੇ ਥਰੂ ਉਹਦੀਆਂ ਡਿਟੇਲਾਂ ਕੱਢੀਆਂ ਹੈ ਅਸੀਂ ਹੋਰ ਵੀ ਆਪਣੇ ਤੌਰ ਦੇ ਉੱਤੇ ਯਤਨ ਕਰ ਰਹੇ ਆ ਜੋ ਬੈਸਟ ਐਫਰਟ ਹੋਣਗੇ ਅਸੀਂ ਕਰਾਂਗੇ ਤੇ ਇਹੋ ਜਿਹੇ ਬੰਦਿਆਂ ਨੂੰ ਅਸੀਂ ਨੱਥ ਪਾਣਾ ਜਾਣਦੇ ਆ ਇਹ ਅਸੀਂ ਸਾਡੀ ਐਕਟੀਵਿਟੀ ਦਾ 파ਰਟ ਰਹੂਗਾ ਅੱਜ ਦੀ ਬੀਤੀ ਰਾਤ ਤਕਰੀਬਨ ਤੜਕ ਪੌਣੇ 1 ਵਜੇ ਦੀ ਇਹ ਕੱਟਣਾ ਹੈਗੀ ਆ ਮੈਂ ਆਪਣੇ ਘਰ ਨੂੰ ਜਾ ਰਿਹਾ ਸੀ ਕੰਮ ਤੋਂ ਤੇ ਰੇਲਵੇ ਸਟੇਸ਼ਨ ਦੇ ਬਾਹਰ ਆਉਟਰ ਗੇਟ ਦੇ ਉੱਤੇ ਜਿੱਥੇ ਚਾਹ ਤੇ ਪਰੋਠਿਆਂ ਦੀਆਂ ਕੁਝ ਦੁਕਾਨਾਂ ਹੈਗੀਆਂ ਉਹਨਾਂ ਦੁਕਾਨਾਂ ਦੇ ਕੋਲ ਕੁਝ ਲੋਕ ਆਪਣੀ ਗੱਡੀ ਲਾ ਕੇ ਖੜੇ ਹੋਏ ਸੀ ਜਿਨ੍ਹਾਂ ਦੇ ਕਰਕੇ ਲੰਘ ਰਹੇ ਰਾਹਗੀਰਾਂ ਨੂੰ ਆਉਣ ਜਾਣ 'ਚ ਦਿੱਕਤ ਹੋ ਰਹੀ ਸੀ ਮੈਂ ਵੀ ਉਸ ਗੱਡੀ ਦੇ ਪਿੱਛੇ ਸੀ ਮੈਂ ਜਦੋਂ ਉਹਨਾਂ ਨੂੰ ਦੋ ਚਾਰ ਹਾਰਨ ਮਾਰੇ ਤੇ ਉਹਨਾਂ ਨੇ ਅਣਗੌਲਿਆ ਕੀਤਾ ਮੈਨੂੰ ਜਦੋਂ ਜਗ੍ਹਾ ਮਿਲੀ ਗੱਡੀ ਕੱਢਣ ਦੀ ਤੇ ਮੈਂ ਜਦੋਂ ਉਹਨਾਂ ਦੇ ਲੱਗੇ ਗਿਆ ਤੇ ਮੈਂ ਉਹਨਾਂ ਨੂੰ ਸ਼ੀਸ਼ਾ ਡਾਊਨ ਕਰਕੇ ਉਹਨਾਂ ਦੀ ਗੱਡੀ ਦਾ ਆਲਰੇਡੀ ਸ਼ੀਸ਼ਾ ਡਾਊਨ ਸੀ ਮੈਂ ਆਪਣੀ ਗੱਡੀ ਦਾ ਸ਼ੀਸ਼ਾ ਥੱਲੇ ਕਰਕੇ ਉਹਨਾਂ ਨੂੰ ਕਿਹਾ ਕਿ ਵੀਰੇ ਬੇਨਤੀ ਆ ਵੀ ਤੁਸੀਂ ਸੜਕ 'ਚ ਖੜੇ ਹੋ ਲੋਕ ਪਰੇਸ਼ਾਨ ਹੋ ਰਹੇ ਤੇ ਗੱਡੀ ਪਾਰਕਿੰਗ 'ਚ ਲਾ ਲਓ ਜੇ ਰੁਕਣਾ ਹੈ ਤਾਂ ਉਹ ਕਹਿੰਦਾ ਬਾਬਾ ਇਹ ਤਾਂ ਗੱਡੀ ਇੱਦ ਗੱਲਬਾਤ ਦੇ ਹਾਲਾਤ ਦੇ ਵਿੱਚ ਨਹੀਂ ਇਹਨਾਂ ਨਾਲ ਗੱਲ ਨਹੀਂ ਕਰਨੀ ਚਾਹੀਦੀ ਤੇ ਮੈਂ ਆਪਣੀ ਗੱਡੀ ਅੱਗੇ ਲੈ ਕੇ ਮੇਰੀ ਗੱਡੀ ਹਜੇ ਕੁਝ ਕਿ ਦੂਰੀ ਤੇ ਅੱਗੇ ਗਈ ਸੀ ਤੇ ਉਹਨਾਂ ਨੇ ਪਿੱਛੋਂ ਗੱਡੀ ਲਿਆ ਕੇ ਫੇਰ ਮੇਰੀ ਗੱਡੀ ਦੇ ਬਰੋਬਰ ਬਰ ਬਰ ਲਾ ਕੇ ਖੜੀ ਕਰ ਦਿੱਤੀ ਗੱਡੀ ਚ ਉਤਰ ਕੇ ਗਾਲੀ ਗਲੋਚ ਕਰਨਾ ਸ਼ੁਰੂ ਕੀਤਾ ਜਿੱਦਾਂ ਹੀ ਅਸੀਂ ਆਪਣੀ ਗੱਡੀ ਦਾ ਸ਼ੀਸ਼ਾ ਖੋਲ੍ਹ ਕੇ ਡੋਰ ਖੋਲ੍ਹ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਸਾਡੇ ਤੇ ਫਾਇਰ ਕਰ ਦਿੱਤੇ ਦੋ ਗੋਲੀਆਂ ਚਲਾਈਆਂ ਉਸ ਟਾਈਮ ਅਸੀਂ ਆਪਣੀ ਜਾਨ ਨੂੰ ਸੇਫ ਕਰਨਾ ਪ੍ਰਾਇੋਰਟੀ ਤੇ ਸਮਝਿਆ ਕਿ ਸਾਨੂੰ ਪਹਿਲਾਂ ਵਟਣਾ ਚਾਹੀਦਾ ਹੈਗਾ ਤੇ ਕੁਦਰਤੀ ਕਿਉਂਕਿ ਅਸੀਂ ਗੱਡੀ ਦੇ ਬਹੁਤ ਦਰ ਪਿੱਛੇ ਵੀ ਖੜੇ ਰਹੇ ਸੀ ਤਾਂ ਸਾਨੂੰ ਗੱਡੀ ਦਾ ਨੰਬਰ ਯਾਦ ਸੀਗਾ ਅਸੀਂ ਜਦੋਂ ਹੀ ਅੱਗੇ ਗਏ ਆਪਣੀ ਜਾਨ ਬਚਾ ਕੇ ਅਗਲੇ ਦੁਆਬਾ ਚੌਂਕ ਤੇ ਜਾ ਕੇ ਫਿਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਹੈਗਾ ਉਹ ਇੰਤਲਾ ਦਿੱਤੀ ਇਸ ਚੀਜ਼ ਦੀ ਤੇ ਉਸ ਤੋਂ ਬਾਅਦ ਚ ਫਿਰ ਜਿਹੜਾ ਹੈਗਾ ਆਪਣੀ ਸ਼ਿਕਾਇਤ ਵੀ ਦਰਜ ਕਰਾਈ ਤੇ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਉਸ ਤੋਂ ਬਾਅਦ ਉਹਨਾਂ ਨੇ ਸਾਰੀ ਉਹ ਘਟਨਾ ਜਿਹੜੀ ਸੀ ਦੇਖੀ ਸਾਡੇ ਬਿਆਨਾਂ ਦੇ ਬਿਹਾਵ ਦੇ ਉੱਤੇ ਉਹਨਾਂ ਨੇ ਐਫ ਆਈ ਆਰ ਦਰਜ ਕਰ ਦਿੱਤੀ ਹੈਗੀ ਹੁਣ ਅਗਲੀ ਕਾਰਵਾਈ ਜਿਹੜੀ ਹੈਗੀ ਉਹ ਪੁਲਿਸ ਦੀ ਕਾਰਵਾਈ ਦੀ ਅਸੀਂ ਵੇਟ ਕਰ ਰਹੇ ਹਾਂ ਠੀਕ ਭਾਈ ਸਾਹਿਬ ਆਪਣਾ ਨ ਮਿਰਾਨਾ ਜਸਵੰਤ ਸਿੰਘ ਸੁਭਾਨਾ ਜੀ ਤੇ ਰਾਤ ਦੀ ਜਿਹੜੀ ਘਟਨਾ ਵਾਪਰੀ ਆਪਾਂ ਸਟੇਸ਼ਨ ਤੋਂ ਜਿੱਦਾਂ ਲੰਘ ਰਹੇ ਸੀ ਤੇ ਮੋਰੇ ਗੱਡੀ ਖੜੀ ਹੋਣ ਮੋਰੇ ਗੱਡੀ ਖੜੀ ਹੋਣ ਕਰਕੇ ਨਾ ਟ੍ਰੈਫਿਕ ਬਹੁਤ ਜਾਮ ਹੋਇਆ ਪਿਆ ਸੀ ਜਦੋਂ ਜਾਮ ਕਲੀਅਰ ਹੋਇਆ ਬੜੀ ਧੀਰ ਬਾਅਦ ਆਪਾਂ ਗੱਡੀ ਜਦੋਂ ਅੱਗੇ ਕੱਢੀ ਤੇ ਉਹਨਾਂ ਨਾਲ ਹੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਤੁਹਾਡੀ ਵਜੇ ਨਾਲ ਬਹੁਤ ਜਾਮ ਜ਼ਿਆਦਾ ਲੱਗਾ ਹੋਇਆ ਹਾਲਾਂਕਿ ਉੱਥੇ ਪੁਲਿਸ ਸਟੇਸ਼ਨ ਲੱਗੇ ਆ ਤੇ ਕਾਫੀ ਪੁਲਿਸ ਵਾਲੇ ਵੀ ਉੱਥੇ ਖੜੇ ਹੁੰਦੇ ਆਲੇ ਦੁਆਲੇ ਕਾਫੀ ਤੇ ਉਸ ਟਾਈਮ ਮੌਕੇ ਤੇ ਨਹੀਂ ਸੀਗੇ ਕੁਛ ਮੈਂਟਲੀ ਤੇ ਜਦੋਂ ਅਸੀਂ ਉਹਨੂੰ ਗੱਡੀ ਦਾ ਕਿਹਾ ਕਿ ਤੂੰ ਅੱਗੇ ਤੇ ਉਹ ਬਹੁਤ ਹੀ ਬੁਰੇ ਤਰੀਕੇ ਨਾਲ ਬੋਲਿਆ ਤੇ ਗਰਵਾਣੀ ਦੀ ਪੰਕਤੀ ਆ ਪੜਖਰ ਇਹੋ ਪੁੱਜੀਏ ਮੂਰਖੇ ਨਾਨਾ ਲੁਜੀਏ ਸਾਨੂੰ ਲੱਗਾ ਕਿ ਇਹਨਾਂ ਨਾਲ ਮਤਲਬ ਕੋਈ ਫਾਇਦਾ ਨਹੀਂ ਗੱਲਾਂ ਕਰਨ ਦਾ ਅਸੀਂ ਥੋੜਾ ਅੱਗੇ ਨਿਕਲੇ ਤੇ ਜਦੋਂ ਅੱਗੇ ਨਿਕਲੇ ਉਹਨਾਂ ਨੇ ਗੱਡੀ ਮੋਰੇ ਲਿਆ ਕੇ ਤੇ ਨਾਲ ਹੀ ਫਾਇਰ ਕਰਨੇ ਸ਼ੁਰੂ ਕਰਤੇ ਸਾਡੇ ਤੇ ਤੇ ਉਸ ਵੇਲੇ ਥੋੜੀ ਹੱਥੋਪਾਈ ਵੀ ਹੋਈ ਸਾਡੀ ਜਦੋਂ ਫਾਇਰ ਸ਼ੁਰੂ ਕੀਤਾ ਅਸੀਂ ਫਿਰ ਉਥੋਂ ਜਾਨ ਬਚਾਉਣਾ ਸੀ ਵਕਤ ਵਿਚਾਰੇ ਸੋ ਬੰਦਾ ਇਹ ਨਿਕਲਣਾ ਜ਼ਰੂਰੀ ਸਮਝਿਆ ਤੁਹਾਡੇ ਤੁਹਾਡੇ ਨਾਲ ਕੋਈ ਵੀ ਹੋਈ ਮੇਰੇ ਨਾਲ ਵੀ ਥੋੜੀ ਹੱਥੋਪਾਈ ਹੋਈ ਸੀ ਜਦੋਂ ਫਾਇਰ ਕੀਤਾ ਮੈਂ ਰੋਕਣ ਦੀ ਕੋਸ਼ਿਸ਼ ਕੀਤੀ ਉਸ ਚੱਕਰ ਚ ਥੋੜੀ ਹੱਥੋਪਾਈ ਹੋਈ ਸੀ ਤੇ ਬਾਅਦ ਚ ਅਸੀਂ ਨਿਕਲਣਾ ਜ਼ਰੂਰੀ ਸਮਝਿਆ ਉਥੋਂ ਹਰਾਨੀ ਦੀ ਗੱਲ ਇਹ ਨਹੀਂ ਲੱਗਦੀ ਤੁਹਾਨੂੰ ਕਿ ਥਾਣਾ ਸੀ ਤੇ ਉਦਾਂ ਵੀ ਉੱਥੇ ਪੁਲਿਸ ਮੌਜੂਦ ਹੁੰਦੀ ਆ ਪਰ ਉਦੋਂ ਕੁਝ ਵੀ ਨਹੀਂ ਸੀ ਉੱਥੇ ਕੋਈ ਵੀ ਨਹੀਂ ਸੀ। ਇਹੀ ਬਹੁਤ ਹੈਰਾਨੀ ਦੀ ਗੱਲ ਹੈ ਕਿ ਜੇ ਥਾਣਾ ਲੱਗੇ ਤਾਂ ਸੇਫਟੀ ਲੋਕਾਂ ਦੀ ਨਹੀਂ ਹੈਗੀ ਤੇ ਦੂਰ ਉਰੇ ਪਰੇ ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਗਾ। ਹੁਣ ਪੁਲਿਸ ਨੇ ਚਲੋ ਜੇ ਤੁਹਾਨੂੰ ਆਸ਼ਵਾਸਨ ਵੀ ਦਿੱਤਾ ਤੁਹਾਨੂੰ ਲੱਗਦਾ ਕਿ ਕੁਝ ਹੋਊਗਾ। ਦੇਖੋ ਉਮੀਦ ਹੈ ਜੇ ਕਿਉਂਕਿ ਹੱਲੇ ਚਲੋ ਇੱਕ ਮਤਲਬ ਕਿ 15-20 ਘੰਟੇ ਹੋਇਆ ਲਗਭਗ ਇਹ ਵੀ ਬਹੁਤ ਜ਼ਿਆਦਾ ਹੈ ਕਿਉਂਕਿ ਆਪਾਂ ਨੂੰ ਕਾਫੀ ਇਨਫੋਰਮੇਸ਼ਨ ਆਪਾਂ ਉਹਨਾਂ ਨੂੰ ਦੇ ਚੁੱਕੇ ਹਾਂ ਗੱਡੀ ਦਾ ਨੰਬਰ ਤੱਕ ਦੇ ਚੁੱਕੇ ਹਾਂ ਉਹਨਾਂ ਨੂੰ ਹੁਣ ਜਲਦੀ ਐਕਸ਼ਨ ਕਰ ਲੈਣਾ ਚਾਹੀਦਾ ਵਾਈਕੁਤ ਜੀ ਕਾ ਖਾਲਸਾ ਵਾਈਕੁਤ ਜੀ ਕੀ ਫਤਿਹ ਗੋਪੀ ਸਿੰਘ ਦਲ ਖਾਲਸਾ ਜਿਹੜਾ ਰਾਤ ਘਟਨਾ ਕਰਮ ਹੋਇਆ ਮੈਂ ਸਮਝਦਾ ਨਾ ਤਾਂ ਇਹ ਪਹਿਲਾ ਹੈ ਨਾ ਆਖਰੀ ਹੈ ਜਿਹੜੇ ਕੁਝ ਦਿਨ ਸਾਡੇ ਨੌਜਵਾਨ ਆਗੂ ਮਨਜੀਤ ਸਿੰਘ ਤੇ ਜਸਵੰਤ ਸਿੰਘ ਦੇ ਉੱਤੇ ਜਿਹੜਾ ਇਹ ਹਮਲਾ ਰਾਤ ਹੋਇਆ ਇਹ ਆਵਾਜੇ ਕਾਮ ਜਥੇਬੰਦੀ ਨਾਲ ਬਿਲੋਂਗ ਕਰਦੇ ਸਮਾਜ ਸੇਵੀ ਇਹ ਮਤਲਬ ਆਪਣੇ ਸੰਗਤ ਨਾਲ ਲੜਦੇ ਨੇ ਇਹ ਜਿਹੜਾ ਹਮਲਾ ਹੋਇਆ ਮੈਨੂੰ ਇਹ ਗੱਲ ਲੱਗਦੀ ਮੇਰਾ ਮੰਨਣਾ ਇਹ ਆ ਕਿ ਜਿਹੜਾ ਮਤਲਬ ਰੋਬਿੰਸ ਸੰਪਲਾ ਉਹਦੇ ਨਾਲ ਵਿਵਾਦ ਜਿਹੜਾ ਚੱਲ ਰਿਹਾ ਸੀਗਾ ਜੇ ਉਹ ਨਹੀਂ ਹੈ ਸਰਕਾਰ ਨੇ ਇਹ ਗੱਲ ਕਲੀਅਰ ਕਰਨੀ ਆ ਦੇਖੋ 15 ਮਿੰਟ ਦੇ ਵਿੱਚ ਜਿਹੜਾ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਵੀ ਆ ਗੱਡੀ ਨੰਬਰ ਆ ਆ ਹਮਲਾਵਰਾਂ ਨੇ ਸਾਡੇ ਤੇ ਗੋਲੀ ਚਲਾਈ ਆ 15 ਘੰਟੇ ਬੀਤਣ ਦੇ ਬਾਵਜੂਦ ਵੀ ਜਿਹੜੇ ਪੁਲਿਸ ਦੇ ਹੱਥ ਖਾਲੀ ਆ ਕੀ ਜੇ ਪੁਲਿਸ ਦੀ ਮਨਸ਼ਾ ਦੇ ਉੱਤੇ ਸ਼ੱਕ ਇਸ ਕਰਕੇ ਸ਼ੱਕ ਨਹੀਂ ਯਕੀਨ ਹੈ ਵੀ ਉਹਨਾਂ ਨੂੰ ਕੋਈ ਨਾ ਕੋਈ ਪੋਲਿਟੀਕਲ ਸ਼ੈਲਟਰ ਜਿਹੜਾ ਹੈ ਹਮਲਾਵਰਾਂ ਨੂੰ ਜੇ ਨਹੀਂ ਆ ਤਾਂ ਇਹ 15 ਮਿੰਟ ਦੇ ਵਿੱਚ ਇਨਫੋਰਮੇਸ਼ਨ ਦੇਣ ਦੇ ਬਾਵਜੂਦ ਕੀ ਉਹ ਸੀਸੀਟੀਵੀ ਕੈਮਰੇ ਨਹੀਂ ਦੇਖ ਸਕਦੇ ਪੂਰੇ ਸ਼ਹਿਰ ਦੇ ਵਿੱਚ ਲੱਗੇ ਆ ਜਿਹੜਾ ਰੇਲਵੇ ਸਟੇਸ਼ਨ ਆ ਉਹ ਸਿਟੀ ਦੀ ਮੇਨ ਹੱਬ ਆ ਮੇਨ ਹੱਬ ਦੇ ਵਿੱਚ ਹੋਇਆ ਉਦੋਂ ਉੱਥੇ ਰੇਲਵੇ ਸਟੇਸ਼ਨ ਦੇ ਨਾਲ ਹੀ ਪੁਲਿਸ ਸਟੇਸ਼ਨ ਵੀ ਆ ਪੁਲਿਸ ਸਟੇਸ਼ਨ ਨਾਲ ਹੋਣ ਦੇ ਬਾਵਜੂਦ ਵੀ ਕੀ 15 ਮਿੰਟ ਦੇ ਵਿੱਚ ਸਾਰੀ ਇਨਫੋਰਮੇਸ਼ਨ ਦੇਣ ਦੇ ਬਾਵਜੂਦ 15 ਘੰਟੇ ਬਾਅਦ ਵੀ ਜਾਣ ਦੇ ਬਾਅਦ ਵੀ ਪੁਲਿਸ ਦੇ ਹੱਥ ਖਾਲੀ ਆ ਤੇ ਮੇਰਾ ਦਾਵਾ ਇਸ ਗੱਲ ਦਾ ਹੈਗਾ ਵੀ ਉਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਪੋਲੀਟਿਕਲ ਜਿਹੜਾ ਉਹਨਾਂ ਦੇ ਉੱਤੇ ਹੱਥ ਹੈ ਤਾਂ ਕਰਕੇ ਉਹ ਹੁਣ ਤੱਕ ਸਾਹਮਣੇ ਨਹੀਂ ਆਇਆ ਜੇ ਨਹੀਂ ਆ ਤਾਂ ਪੁਲਿਸ ਇਹ ਗੱਲ ਕਲੀਅਰ ਕਰੇ ਕਿਉਂਕਿ ਇਹਨਾਂ ਦਿਨਾਂ ਵਿੱਚ ਜਿਹੜਾ ਆ ਉਹ ਰੋਬਿੰਦ ਸੰਪਲਾ ਦੇ ਨਾਲ ਜਿਹੜਾ ਵਿਵਾਦ ਚੱਲ ਰਿਹਾ ਜਿਹੜਾ ਇਹਨਾਂ ਨੇ ਉਹ ਦਲਿਤ ਸਿੱਖ ਬਣਾਉਣ ਦੇ ਲਈ ਕੋਸ਼ਿਸ਼ ਕੀਤੀ ਹੈ ਨਾ ਉਹ ਦੋਸਤੋ ਸਾਲ ਇੱਕ ਵੋਟ ਬੈਂਕ ਇਕੱਠਾ ਕਰਨ ਦੇ ਲਈ ਉਹ ਹੈ ਉਹਦੀ ਆਪਾਂ ਗੱਲ ਫੇਰ ਕਰਾਂਗੇ ਪਰ ਜੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਸ ਸਰਕਾਰ ਦਾ ਹੱਥ ਜਿਹੜਾ ਉਹਨਾਂ ਹਮਲਾਵਰਾਂ ਦੇ ਉੱਤੇ ਹੈ ਜਿ ਨਹੀਂ ਇਹ ਤਾਂ ਕਲੀਅਰ ਕਰ ਮੇਰਾ ਨਾਮ ਪ੍ਰਭਜੋਤ ਸਿੰਘ ਇੱਕ ਜਿਹੜਾ ਹੈਗਾ ਸਾਡੀ ਜਸੇਵੰਦੀ ਆਵਾਜ਼ੇ ਕੌਮ ਆ ਤੇ ਮੇਰਾ ਸਵਾਲ ਇਹ ਖਾਸ ਤੌਰ ਤੇ ਹੈ ਕਿਉਂਕਿ ਰੋਬਨ ਸਾਹਮਲਾ ਦਾ ਨਾਮ ਵੀ ਇਹਦੇ ਵਿੱਚ ਆ ਗਿਆ ਇਹ ਵੀ ਨਾਲ ਜ਼ਰੂਰ ਦੱਸਿਓ ਕਿ ਇਹਨੂੰ ਸਿਰਫ ਇਹਦੇ ਨਾਲ ਦੇਖ ਕੇ ਵੀ ਕਿਉਂ ਦੇਖਿਆ ਜਾ ਰਿਹਾ ਹੈ ਨਹੀਂ ਦੇਖੋ ਗੱਲ ਇਹ ਹੈ ਨਾ ਕਿ ਹਲੇ ਜਸਟ 1-2 ਦਿਨ ਦੀ ਗੱਲ ਆ ਕਿ ਜਦੋਂ ਇਹਨਾਂ ਨੇ ਜਿਹੜਾ ਹੈਗਾ ਵਾ ਉਹਦੇ ਬਾਰੇ ਸ਼ਿਕਾਇਤ ਕੀਤੀ ਆ ਸੀਪੀ ਦਫ਼ਤਰ ਜਾ ਕੇ ਜਿਹੜੀ ਹੈਗੀ ਆ ਤੇ ਇਸ ਕਰਕੇ ਉਹਦੇ ਨਾਲ ਐ ਨਹੀਂ ਹੈਗਾ ਕਿ ਅਸੀਂ ਟੋਟਲੀ ਜੋੜ ਕੇ ਦੇਖ ਰਹੇ ਆ ਅਸੀਂ ਉਸ ਮਸਲੇ ਨੂੰ ਖੁੱਲਾ ਛੱਡ ਰਹੇ ਆ ਕਿ ਮੇਰੀ ਇਦਾਂ ਹੋ ਸਕਦਾ ਵਾ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ ਜਿਹੜਾ ਹੈਗਾ ਵਾ ਤੇ ਅਸੀਂ ਚਾਹੁੰਦੇ ਆ ਕਿ ਪੁਲਿਸ ਜਦੋਂ ਵੀ ਇਨਵੈਸਟੀਗੇਸ਼ਨ ਕਰੇ ਤਾਂ ਇਸ ਮੁੱਦੇ ਨੂੰ ਵੀ ਜਿਹੜਾ ਹੈਗਾ ਉਹਦੇ ਵਿੱਚ ਰੱਖੇ ਇਹ ਹੋਰ ਦੇ ਜੀ ਦੇਖਣਾ ਹੈਗਾ ਤੇ ਪੂਰਾ ਜਿਹੜਾ ਪੰਜਾਬ ਆ ਇਸ ਵੇਲੇ ਜਿਵੇਂ ਮੈਂ ਕਹਾ ਤਾਂ ਇੱਕ ਤਰੀਕੇ ਨਾਲ ਜੜ ਰਿਹਾ ਵਾ ਤੁਸੀਂ ਜਿਹੜਾ ਨਿਊਜ਼ ਚੈਨਲ ਲਾ ਕੇ ਦੇਖ ਲਓ ਉੱਥੇ ਹੀ ਜਿਹੜਾ ਹੈਗਾ ਵਾ ਕਿਤੇ ਨਾ ਕਿਤੇ ਕੋਈ ਗੋਲੀ ਚੱਲੀ ਹੁੰਦੀ ਆ ਅੱਜ ਦੀ ਜਿਹੜੀ ਹੈਗੀ ਆ ਜਿਹੜੀ ਖਬਰ ਆ ਕਿ ਇੱਕ ਜਗ੍ਹਾ ਲੜਾਈ ਹੋਈ ਤਰਨਤਾਰਨ ਦੇ ਕੋਲ ਜਿਹੜਾ ਹੈਗਾ ਉਹਦੇ ਵਿੱਚ ਇੱਕ ਸਬ ਇਨਸਪੈਕਟਰ ਦੀ ਮੌਤ ਹੋ ਗਈ ਆ ਤੇ ਇੱਕ ਏਐਸਆਈ ਜ਼ਖਮੀ ਆ ਤੇ ਪੁਲਿਸ ਵਾਲਿਆਂ ਨੂੰ ਉੱਥੋਂ ਭੱਜਣਾ ਪਿਆ ਜਿੱਥੇ ਪੁਲਿਸ ਵਾਲਿਆਂ ਦੀ ਇਹੋ ਜਿਹੀ ਹਾਲਤ ਹੋਵੇ ਉੱਥੇ ਜਿਹੜੇ ਆਮ ਲੋਕ ਨੇ ਜਾਂ ਆਮ ਪਬਲਿਕ ਆ ਉਹਨਾਂ ਦੀ ਕੀ ਹਾਲਤ ਹੋਊਗੀ ਜਨਾਂ ਦੀ ਕੀ ਸਥਿਤੀ ਹੋਊਗੀ ਇਹ ਅਸੀਂ ਇਮੇਜਿਨ ਕਰ ਸਕਦੇ ਆਂ ਦੇਖੋ ਲਾ ਐਂਡ ਆਰਡਰ ਦਾ ਹੀ ਕਾਰਨ ਆ ਇੱਥੇ ਇੱਥੇ ਜਿਹੜੇ ਬਦਮਾਸ਼ ਆ ਜਾਂ ਜਿਹੜੇ ਗੈਰ ਕਾਨੂੰਨੀ ਗਤੀਵਧੀਆਂ ਕਰਨ ਵਾਲੇ ਬੰਦੇ ਆ ਉਹ ਖੁੱਲੇ ਘੁੰਮ ਰਹੇ ਆ ਦੇਖੋ ਸ਼ੇਰ ਆਮ ਗੱਡੀਆਂ ਲੱਗੀਆਂ ਹੋਈਆਂ ਆ ਹੁਣ ਇਹ ਵੀ ਗੱਲ ਤਾਂ ਜਿੰਨਾ ਚਿਕ ਪੁਲਿਸ ਸਹੀ ਤਰੀਕੇ ਨਾਲ ਇਨਵੈਸਟੀਗੇਸ਼ਨ ਨਹੀਂ ਕਰਦੇ ਉਹਨਾਂ ਚਿਕ ਇਹ ਗੱਲ ਪਤਾ ਨਹੀਂ ਲੱਗ ਸਕਦੀ ਉਹਨਾਂ ਕੋ ਜਿਹੜਾ ਵੈਪਨ ਆ ਉਹ ਲੀਗਲ ਨਹੀਂ ਲੀਗਲ ਆ ਤੇ ਉਹ ਸ਼ਹਿਰ ਦੀ ਗੱਡੀ ਆ ਸ਼ਹਿਰ ਚ ਘਾਰ ਆ ਉਹਨਾਂ ਦਾ ਤੇ ਇਹ ਤਾਂ ਉਹਨਾਂ ਨੂੰ ਅੱਧੇ ਘੰਟੇ ਦੇ ਵਿੱਚ ਵਿੱਚ ਕਾਰਵਾਈ ਕਰ ਦੇਣੀ ਚਾਹੀਦੀ ਸੀ ਪਰ ਇਹ ਪੁਲਿਸ ਦੀ ਮੇਲੀ ਭੁਗਤਾਂ ਦੇਖੋ ਪੰਜਾਬ ਚ ਅੱਗ ਲੱਗ ਰਹੀ ਕੋਈ ਜ਼ਿਲ੍ਹਾ ਕੋਈ ਮਨੇ ਜ਼ਿਲ੍ਹਾ ਸ਼ਹਿਰ ਕਸਬਾ ਨਹੀਂ ਬਚਿਆ ਜਿੱਥੇ ਗੋਲੀਆਂ ਨਾ ਚੱਲਦੀਆਂ ਹੁਣ ਜਿੱਥੇ ਕੋਈ ਬੰਦੇ ਨਾ ਮਰੇ ਹੋਣ ਤੇ ਹੁਣ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਲੀਡਰਾਂ ਦੇ ਘਰਾਂ ਦੇ ਵਿੱਚ ਸਿੱਧੇ ਹਮਲੇ ਹੋ ਰਹੇ ਆ ਗੋਲੀਆਂ ਚੱਲ ਰਹੀਆਂ ਆ ਫਿਰ ਵੀ ਜਿਹੜਾ ਆ ਪ੍ਰਸ਼ਾਸਨ ਜੀ ਬਿਲਕੁਲ ਇਹਨੇ ਹੱਥਾ ਮਤਲਬ ਨਹੀਂ ਕੁਝ ਉਹ ਸਾਡੇ ਪੱਲੇ ਪਾਊਗਾ ਤੇ ਫਿਰ ਦੇਖੋ ਸਾਰੇ ਆਪੋ ਆਪਣੇ ਸੇਫਟੀ ਤਾਂ ਹਰ ਇੱਕ ਨੂੰ ਚਾਹੀਦੀ ਆ ਪਾਈ ਸਾਹਿਬ ਅਸੀਂ ਇਹਨੂੰ ਐਵੇਂ ਨਹੀਂ ਸਮਝ ਸਕਦੇ ਕਿ ਥੋੜੀ ਇਹ ਵਾਰ ਬਾਤ ਵਾਪਰੀ ਹੈ ਜੇ ਤੇ ਪੁਲਿਸ ਨੂੰ ਵੀ ਥੋੜਾ ਟਾਈਮ ਚਾਹੀਦਾ ਹੈ ਕਿ ਉਹ ਇਸ ਨਹੀਂ ਦੇਖੋ ਜਿਹੜਾ ਜਿਹੜਾ ਕੋਈ ਇਨਸੀਡੈਂਟ ਇਦਾਂ ਹੁੰਦਾ ਜਿਹੜੀ ਕੋ ਘਟਨਾ ਹੁੰਦੀ ਹੈ ਨਾ ਉਹ ਘਟਨਾ ਦਾ ਇੱਕ ਮੈਟਰ ਹੁੰਦਾ ਵੀ ਉਹਦੇ ਚ ਕਿੰਨੀ ਮਤਲਬ ਕਿੰਨਾ ਇਹ ਕੋਈ ਅੰਨੀ ਕਹਿੰਦੇ ਨਾ ਅੰਨੀ ਗੁੱਥੀ ਆ ਜੀ ਉਹ ਸੋਲਝ ਗਈ ਪੰਜਾਂ ਸਾਲਾਂ ਬਾਅਦ ਇਹ ਕੋਈ ਐ ਥੋੜੋ ਐਨੀ ਗੁੱਥੀ ਆ ਸਭ ਕੁਝ ਸਾਹਮਣੇ ਪਿਆ ਹੋਇਆ ਆ ਉਹ ਗੱਡੀ ਦਾ ਨੰਬਰ ਪਿਆ ਉਹ ਪਤਾ ਵੀ ਕੌਣ ਬੰਦੇ ਆ ਇਹਦੇ ਤੇ ਇੰਨੇ ਚਲਾਨ ਹੋਇਆ ਫਲਾਨੀ ਕੋਠੀ ਆ ਉੱਥੇ ਰਹਿੰਦੇ ਇਹ ਬੰਦੇ ਉਹਨਾਂ ਦੇ ਬੱਚੇ ਆ ਇਹ ਤੇ ਕਿੰਨਾ ਕੁ ਟਾਈਮ ਲੱਗਦਾ ਜੇ ਇਹਦੀ ਜਗ੍ਹਾ ਤੇ ਕੋਈ ਹੋਰ ਹੁੰਦਾ ਤੇ ਪੁਲਿਸ ਨੇ ਤਾਂ ਉਹਦੇ ਚਾਚੇ ਮਾਮੇ ਤਾਏ ਸਾਰੇ ਚੱਕ ਕੇ ਅੰਦਰ ਦਿੱਤੇ ਹੁਣੇ ਸੀ ਵੀ ਲਿਆਓ ਮੁੰਡਾ ਪੇਸ਼ ਕਰੋ ਆਪਣਾ ਤੇ ਇਹਦੇ ਵਿੱਚ ਮਤਲਬ ਪੁਲਿਸ ਇਹਦੇ ਵਿੱਚ ਕਰ ਕੀ ਰਹੀ ਆ ਇਹ ਭਗਵਾਨਤਮਾਨ ਸਾਹਿਬ ਸਰਕਾਰ ਜਿਹੜੀ ਇਹ ਗਲਤ ਆ ਇਹ ਕਰ ਰਹੀ ਆ ਵੀ ਅਸੀਂ ਕਰਾਪਸ਼ਨ ਮੁਕਤ ਕਰ ਰਹੇ ਆ ਮੈਨੂੰ ਤਾਂ ਐਂ ਲੱਗਦਾ ਵੀ ਇਹ ਕਰਪਟ ਆ ਇਹ ਉੱਥੇ ਇਹ ਇਹਨਾਂ ਨੂੰ ਦੋਸ਼ੀਆਂ ਦਾ ਪਤਾ ਆ ਪੁਲਿਸ ਵਾਲਿਆਂ ਨੂੰ ਇਹ ਉੱਥੋਂ ਕੋ ਮੋਟੀ ਰਕਮ ਖਾ ਚੁੱਕੇ ਆ ਜਿਹੜਾ ਇਹ ਟਾਈਮ ਜਿਹੜਾ ਇਹਨੂੰ ਠੰਡੇ ਬਸਤੇ ਚ ਪਾਣਾ ਚਾਹੁੰਦੇ ਆ ਨਹੀਂ ਇਹ ਦੇਖੋ ਮਤਲਬ ਕੀ ਕਾਰਨ ਹੋ ਸਕਦਾ ਡਿਲੇ ਕਰਨ ਦਾ ਮਤਲਬ ਸਭ ਤੋਂ ਮਤਲਬ ਸਾਡੇ ਆਂਦਾ ਨਾ ਸਾਨੂੰ ਮੈਂ ਕਹਿੰਦਾ ਅੱਧੇ ਘੰਟੇ ਚ ਮਸਲੇ ਹੱਲ ਹੋ ਸਕਦੇ ਆ ਅਸੀਂ ਬਹੁਤ ਸਾਰੇ ਮਸਲੇ ਜਿਹੜੇ ਕਈ ਵਾਰ ਨਾ ਪ੍ਰਸ਼ਾਸਨ ਕੋ ਨਹੀਂ ਸੋਲਝਦੇ ਜਦੋਂ ਫਿਰ ਉਹ ਸਾਡੇ ਲੈਵਲ ਆਪਣੇ ਲੈਵਲ ਤੇ ਸਾਡੇ ਗੱਲ ਆ ਜਾਂਦੀ ਨਾ ਤੇ ਅਸੀਂ ਉਹ ਮਸਲਿਆਂ ਨੂੰ ਘੰਟਿਆਂ ਵਿੱਚ ਸੁਲਝਾਇਆ ਜਿਹੜੇ ਮਸਲੇ ਜਿਹੜੇ ਪੁਲਿਸ ਕੋ ਬਹੁਤ ਲੰਬੇ ਸਮੇਂ ਚ ਨਹੀਂ ਸੋਲਝਣ ਵਾਲੇ ਸੀ ਜਾਂ ਸੋਲਝ ਰਹੇ ਸੀਗੇ ਤੇ ਜੇ ਜੇ ਅਸੀਂ ਇੱਕ ਆਮ ਬੰਦਾ ਜਿਹੜਾ ਉਹ ਇਨਵੈਸਟੀਗੇਟ ਕਰ ਸਕਦਾ ਸਾਰੇ ਮੁੱਦੇ ਨੂੰ ਤਾਂ ਫਿਰ ਇਹ ਤਾਂ ਇਹਨਾਂ ਦੇ ਕਿੰਨੀਆਂ-ਕਿੰਨੀਆਂ ਜੜੀਆਂ ਹੈਗੀਆਂ ਆ ਉਹ ਕੀ ਕਹਿੰਦੇ ਹੁੰਦੇ ਆ ਵੀ ਇਹ ਇਹਨਾਂ ਨੇ ਕਿੰਨੀਆਂ ਜਾਦੀਆਂ ਟ੍ਰੇਨਿੰਗਸ ਲਈਆਂ ਹੁੰਦੀਆਂ ਆ ਹਰ 6 ਮਹੀਨੇ ਬਾਅਦ ਇਹਨਾਂ ਦੀ ਟ੍ਰੇਨਿੰਗ ਹੁੰਦੀਆਂ ਆ ਤੇ ਫੇਰ ਕਰਨ ਕੀ ਡੇਓ ਆ ਹੁਣ ਇਹ ਜਲੰਧਰ ਦੀ ਪੁਲਿਸ ਦੇ ਉੱਤੇ ਸਾਰੀ ਪੁਲਿਸ ਦੇ ਉੱਤੇ ਇਹ ਕੁਐਸਚਨ ਮਾਰਕ ਕਰਦੀ ਹੈ ਘਟਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਤ ਜੋ ਮੰਦ ਭਾਗੀ ਘਟਨਾ ਵਾਪਰੀ ਹੈ ਭਾਈ ਮਨਜੀਤ ਸਿੰਘ ਜੀ ਕਰਤਾਰਪੁਰ ਵਾਲੇ ਜੋ ਕਿ ਆਵਾਜ਼ੇ ਕੌਮ ਦੇ ਮੁਖੀ ਵਾਦਾਰ ਹਨ ਔਰ ਉਹ ਜੀਵਾਂ ਨੂੰ ਪੰਜਾਬ ਦੇ ਲੋਕਾਂ ਨੂੰ ਸੁਚੇਜੇ ਢੰਗ ਨਾਲ ਜੀਣ ਦੀ ਸਿਹਤ ਦੇ ਰਿਹਾ ਨਾ ਐਸੇ ਵਿਅਕਤੀ ਉੱਤੇ ਐਸਾ ਕਾਹਤਕਾਣਾ ਵਾਰ ਹੋਵੇ ਉਹ ਬੜੀ ਮਾੜੀ ਗੱਲ ਹੈ ਤੋਂ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਇਸ ਬਾਰੇ ਧਿਆਨ ਦੇਵੇ ਔਰ ਇਹਨਾਂ ਮਸਲਿਆਂ ਨੂੰ ਹੱਲ ਕਰਨ ਵਾਸਤੇ ਯਤਨਸ਼ੀਲ ਹੋਵੇ ਕਿਉਂ ਕਿ ਕਿਉਂਕਿ ਜਿਹੜੇ ਬੰਦੇ ਦੇਸ਼ ਦੀ ਵਿਚਾਰਧਾਰਾ ਨੂੰ ਸਮਝ ਦੇਣੇ ਅਤੇ ਦੇਸ਼ ਦਾ ਭਲਾ ਸੋਚਦੇ ਨੇ ਉਹੋ ਜਿਹੇ ਬੰਦਿਆਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ ਅਸੀਂ ਮਸਲ ਸ਼ਹੀਦਾਂ ਤਰਨੰਦਾਲ ਦਾ ਦਾਸ ਸੇਵਾਦਾਰ ਜਸੇਦਾਰ ਬਾਬਾ ਗੁਰਚਰਨ ਸਿੰਘ ਦਾਸ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਸ ਬਾਰੇ ਚੰਗੇ ਸੋਚ ਤਰੀਕੇ ਨਾਲ ਸੰਜੀਦਗੀ ਨਾਲ ਕੰਮ ਲੈਣਾ ਚਾਹੀਦਾ ਹੈ ਕੋਈ ਐਸਾ ਕਦਮ ਨਾ ਚੁੱਕਿਆ ਜਾਵੇ ਕਾਲੀ ਨਾਲ ਇਦੇ ਨਾਲ ਕੋਈ ਨੁਕਸਾਨ ਵਾਲੀ ਗੱਲ ਹੋਵੇ ਇਤਨੀ ਹੀ ਬੇਨਤੀ ਹੈ ਤੇ ਮੈਂ ਪੱਤਰਕਾਰਾਂ ਨੂੰ ਇੱਕ ਸਵਾਲ ਕਰਦਾ ਹਾਂ ਕਿ ਤੁਹਾਨੂੰ ਤਾਂ ਬੜੇ ਰੋਜ਼ ਦੇ ਕੋਈ ਨਾ ਕੋਈ ਸਵਾਲ ਆਉਂਦੇ ਨੇ ਕੋਈ ਮਸਲੇ ਹੱਲ ਵੀ ਹੁੰਦੇ ਨੇ ਨਹੀਂ ਹੁੰਦੇ ਬੜੀ ਮਾੜੀ ਗੱਲ ਚਲੋ ਇਤਨਾ ਹੀ ਸਾਡਾ ਵਿਚਾਰ ਹੈ ਜੀ ਬਾਏ ਅਗਲੀ ਕਾ ਖਾਲਸਾ ਬਾਏ ਅਗਲੀ ਕੀ ਫਤਹ